ਬਾਰਡਰ ਤੇ ਆ ਆਪਾਂ।
ਹਾਂ,
ਲਓ ਜੀ, ਚਾਹ ਨੂੰ ਉਡੀਕਦੀਆਂ ਹੋਈਆਂ ਸੰਗਤਾਂ,
ਜ਼ਿਆਦਾ ਹੀ ਗੁਸਤਾਖ,
ਚਾਹ ਤੇ ਆਈ ਨਹੀਂ।
ਚਾਹ ਆ ਗਈ ਯਾਰ।
ਜ਼ਿਆਦਾ ਹੀ ਗੁਸਤਾਖ ਹੁੰਦੀਆਂ ਆਈਆਂ।
ਕਾਸਤ ਨੇ ਇੱਥੇ ਚਾਹ ਮਿਲਦੀ ਹੈ ਛੋਟੀਆਂ ਛੋਟੀਆਂ ਗਲਾਸੀਆਂ ਜੀ, ਉਹਨਾਂ ਨੂੰ ਸਪੈਸ਼ਲ ਕਹਿ ਕੇ ਆਏ ਆ ਵੀ ਵੱਡੀ ਗਲਾਸੀ ਚਾਹੀਦੀ
ਆਹ ਤਾਰ ਨਹੀਂ ਤਾਰ ਨਹੀਂ
ਆ ਜਿਹੜੇ ਗਲਾਸ ਆ ਐਡੀ
ਚਾਹ।
ਐ ਗਲਾਸ ਆਈ
ਹਾਂ,
ਐਡੇ ਗਲਾਸ ਚਾਹ ਵਾਲੇ
ਆ।
ਐਡੇ ਗਲਾਸ, ਏਡੇ ਗਲਾਸ 'ਚ ਦਿੰਦੇ ਨਹੀਂ ਚਾਹ ਵੈਸੇ, ਉੱਦਾਂ ਐਡਾ ਗਲਾਸ ਹੁੰਦਾ, ਉੱਦਾਂ ਦੇ ਐਡਾ ਗਲਾਸ ਹੁੰਦਾ।
ਉਹਨਾਂ ਦੇ ਏਡੇ ਗਲਾਸ ਦਿੰਦੇ।
ਲੋ ਵੀਰ ਪੰਜ ਦੋ ਮਿੰਟ ਦੀ।
ਹੂੰ ਆਹ ਆ ਜੀ, ਥੱਲੇ ਖਾਣ ਪੀਣ ਦਾ ਆ ਤੇ ਉੱਪਰ ਕਮਰੇ ਨੇ ਬਾਈ, ਇੱਥੇ ਰਾਤ ਰਹੇ ਆ। ਚਾਹ ਨੂੰ ਬੜੇ ਚਾਅ ਨਾਲ ਉਡੀਕਦੇ ਹੋਏ ਜੇ, ਚਾਹ ਨਾਲ ਚਾਅ ਨਹੀਂ, ਚਾਅ ਨਾਲ ਉਡੀਕਣ ਡੇ ਚਾਹ ਨੂੰ।
ਚਾਹ, ਚਾਹ ਨਾਲ ਚਾਹ ਹੀ ਹੋ ਜਾਏ।
ਫੋਨ ਲਾਇਆ ਮੈਂ ਤਾਂ ਕਿ
ਉਹ ਫੈਮਿਲੀ ਕੈਬਨ
ਕੀ ਕਹਿੰਦਾ?
ਹੋ ਗਈ।
ਚਾਹ ਤੇ ਚਾਹ ਦੇ ਨਾਲ ਬਿਸਕੁਟ ਚੱਲਣਗੇ।
ਹੈ ਕਿਹੜੇ ਆ ਕਲੀਅਰ
ਹਾਂ, ਉੱਦਾਂ ਪਾਰਲੀ ਜੀ ਖਾਂਦੇ ਨੇ ਜ਼ਿਆਦਾ ਇਹ।
ਜਿਹੜਾ ਬਾਬਾ ਜੀ ਪਾਰ ਲੱਗ ਸਾਰੇ।
ਛੇ ਛੇ
ਇੱਕ ਹੋਰ ਇੱਕ ਹੋਰ ਪੈਕਟ ਦਿਆ ਸੀ।
ਹਾਂ,
ਚੈੱਕ ਚੈੱਕ।
ਹਾਂਜੀ, ਬੋਲੇ ਸੋਨਿਆ,
ਬਸ ਚਾਹ ਛਕ ਕੇ ਸਤਿ ਸ੍ਰੀ ਅਕਾਲ। ਠੀਕ ਲੱਗ ਪੀਜ਼ਾ।
ਪਰ ਉਹ ਹੀ ਕਸਰ ਨਹੀਂ ਕੱਢੀ ਹੈ।
ਯੂਪੀ ਵਾਲੇ ਕੀ ਯਾਦ ਕਰਨਗੇ? ਯੂਪੀ ਵਾਲੇ ਕੀ ਯਾਦ ਕਰਨਗੇ?
ਯੂਪੀ ਵਾਲੇ
ਚਾਰ ਬੰਦੇ ਅੱਠ ਚਾਹ ਪੀਂਦੇ ਜੀ।
ਚਾਰ ਬੰਦੇ ਅੱਠ ਕੱਪ।
ਕਹਿੰਦਾ ਕੈਸੇ ਬਣਾਊਂ? ਮੈਂ ਹਮ ਚਾਰ ਆਂਦਾ, ਮੈਂ ਇਸਕੋ ਆਠ ਕਰ ਦੋ। ਕਹਿੰਦਾ ਹੋ ਗਈ। ਮੈਂ ਫਿਰ ਗਲਾਸੀ ਵੀ ਡਾਲ ਦੋ।
ਆਹੋ, ਪਰ ਗਲਾਸੀ ਮੈਂ ਡਾਲ ਦੋ।
ਬਣਾ ਮਾਰ।
ਚਾਹ ਚਾਹ ਨਾਲ ਚਾਹ ਆ ਗਈ। ਪੀ ਲਓ ਹੁਣ, ਪੀ
ਚਾਹ ਚਾਵਾਂ ਚਾਵਾਂ ਚਾਹ ਪੀ ਲਈ।
ਅੱਠ ਚਾਰ ਬੰਦੇ ਅੱਠ ਚਾਵਾਂ ਪੀਂਦੇ ਹੋਏ।
ਲਓ, ਨਹੀਂ ਪੀ ਲਈ ਹਲੇ ਪੀਂਦੇ। ਇਹਨੂੰ ਤਾਂ ਜਾ ਚੀਕ ਲੱਗ ਪੀ ਲਾ।
ਚਾਰ ਬੰਦੇ, ਚਾਰ ਬੰਦੇ ਤੇ ਅੱਠ ਚਾਹਾਂ ਪੀਂਦੇ ਚਾਹ ਦੇ ਨਾਲ।
ਹਾਂ, ਦੋ ਦੋ ਗਲਾਸ ਚਾਵਾਂ ਇੱਥੋਂ ਦੇ ਦੋ ਦੋ ਗਲਾਸ ਹੀ ਆ, ਪੰਜਾਬ ਦਾ ਤਾਂ ਇੱਕ ਹੀ ਆ।
ਯਾਰ ਚਾਹ ਵੀ ਥੋੜੀ ਹੁੰਦੀ ਹੈ।
ਚਲੋ,
ਮਿੱਠਾ ਥੋੜਾ ਘੱਟ ਰੱਖਣਾ ਨੇ ਤੇ ਫਿਰ ਉਤਲੇ ਤੇ ਬੜਾ ਹੋ ਗਿਆ। ਮਿੱਠਾ ਥੋੜਾ ਘੱਟ ਰੱਖਣਾ।
ਚਾਹ ਪੀ ਲਈ ਆ,
ਐਨ ਐਨ ਐਨ
ਛੱਕ ਜਾ।
ਸ਼ੱਕ ਜੇ ਨਹੀਂ ਪੀ ਲਈ ਆ ਭਰਾ ਕੇ ਫੇਰ ਪੀਣੀ ਜੇ।
ਮੈਂ ਥੋੜੀ ਹੀ ਨਾ।
ਉਹ ਹੀ ਨਾ।
ਮੌਸਮ ਵਧੀਆ ਬੜਾ ਬਣ ਗਿਆ ਮੌਸਮ, ਆਲੀਸ਼ਾਨ ਮੌਸਮ ਹੈ।
ਹੂੰ ਮੌਸਮ ਕੱਲ ਵੀ ਮੀਂਹ ਪੈ ਗਿਆ ਸੀ ਸਵੇਰੇ ਜਦੋਂ ਤੁਰਨ ਲੱਗੇ ਹਾਂ, ਤੇ ਅੱਜ ਵੀ ਪੈ ਗਿਆ ਮੀਂਹ,
ਬਾਰਿਸ਼ ਸਟਾਰਟਿੰਗ ਤੇ ਸਤਿਗੁਰ ਖੁਸ਼ ਹੁੰਦੇ ਨੇ, ਨਾਨਕ ਪਿਆਰਿਆਂ ਦੇ।
ਸੇਮ ਹੋ ਗਿਆ। ਤੇ ਕਿੱਥੇ ਆਪਾਂ ਭਲਾ? ਆਪਾਂ ਲਖਨਊ ਆ ਇਸ ਟਾਈਮ, ਆਪਾਂ ਅਯੁੱਧਿਆ ਵਾਲੀ ਸਾਈਡ ਜਾਣਾ। ਹੁਣ ਕਿੱਧਰ ਨੂੰ ਜਾਣਾ? ਅਯੁੱਧਿਆ ਵਾਲੀ ਸਾਈਡ?
ਹਾਂ,
ਹਾਂ, ਐ ਨੂੰ ਉਧਰ ਨੂੰ ਆ, ਅਯੁੱਧਿਆ ਵਾਲੀ ਸਾਈਡ ਜਾਣਾ।
ਅਯੁੱਧਿਆ, ਅਯੁੱਧਿਆ ਵਾਲੀ ਸਾਈਡ ਚੱਲਾਂਗੇ ਆਪਾਂ।
ਵੀਹ ਦੇ ਦੇ ਵੀਹ।
ਚਲੋ ਬੈਠੋ ਸੰਗਤ। ਕੀ ਗਵਾਈ ਗਿਆ? ਅੱਛਾ, ਓ ਵਾਹਿਗੁਰੂ।
ਲੌਗ ਲਾਤਾ ਹੀ ਨਾ।
ਇੱਕ ਮਿੰਟ ਚੱਲ ਕਰਦੇ।
ਥੋੜਾ ਬਾਰੀ ਲੈ ਜਾਓ ਤੁਸੀਂ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਹੁਣ ਸੰਗਤਾਂ ਪਟਨਾ ਸਾਹਿਬ ਨੂੰ ਚਾਲੇ ਪਾਉਣ ਲੱਗੀਆਂ ਜੀ। ਰਾਤ ਦੇ ਸਟੇ ਕੀਤਾ ਸੀ ਹੋਟਲ 'ਚ। ਇਹ ਕਿਹੜਾ ਸ਼ਹਿਰ ਵੀ ਜੀ?
ਇਹ ਲਖਨਊ।
ਲਖਨਊ। ਲਖਨਊ ਆਪਾਂ ਸਟੇ ਕੀਤਾ ਸੀ ਹੋਟਲ 'ਚ।
ਹੈਲੋ।
ਆਲਾਪੁਰ,
ਬਾਕੀ ਹੁਣ
ਕਾਲਕਾ
ਆਲਾਪੁਰ।
ਹਾਂ ਭਾਈ, ਚਾਹ ਫੜ ਲਿਆ ਉਧਰ।
ਬਾਕੀ ਹੁਣ ਆਪਾਂ ਪਟਨਾ ਸਾਹਿਬ ਨੂੰ ਚਾਲੇ ਪਾਉਣ ਲੱਗੇ ਆ ਜੀ, ਗੁਰੂ ਮਹਾਰਾਜ ਦਾ ਨਾਮ ਲੈ ਕੇ ਜੀ।
ਹਾਈਵੇ ਫੈਮਿਲੀ।
ਸਾਰਿਆਂ ਤੇ ਪ੍ਰਮਾਤਮਾ ਚੜ੍ਹਦੀ ਕਲਾ ਰੱਖੇ ਜੀ। ਯਾਤਰਾ ਗੁਰੂ ਮਹਾਰਾਜ ਦੀ ਕਿਰਪਾ ਨਾਲ ਬਹੁਤ ਵਧੀਆ ਹੋ ਰਹੀ ਹੈ ਜੀ। ਰਾਹ 'ਚ ਆਉਂਦਿਆਂ ਜਾਂਦਿਆਂ ਕਿਸੇ ਚੀਜ਼ ਦੀ ਕੋਈ ਪਰੇਸ਼ਾਨੀ ਨਹੀਂ ਮਹਾਰਾਜ ਨੇ ਆਉਣ ਦਿੱਤੀ। ਮਹਾਰਾਜ ਸੱਚੇ ਪਾਤਸ਼ਾਹ ਸਾਰਿਆਂ ਨੂੰ ਬਲ ਬਖਸ਼ੇ ਵਾਹਿਗੁਰੂ। ਹੁਣ ਆਪਾਂ ਜਾ ਰਹੇ ਹਾਂ ਅਯੋਧਿਆ ਵੱਲ ਨੂੰ।
ਬੋਲੇ
ਏ ਸੋ ਨਿਹਾਲ, ਸਤਿ
ਸੋ ਨਿਹਾਲ, ਸਤਿ ਸ਼੍ਰੀ
ਸਤਿ ਸ੍ਰੀ ਅਕਾਲ।
ਸ੍ਰੀ ਅਕਾਲ, ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।
ਅਕਾਲ। ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਬਾਕੀ ਮਹਾਰਾਜ ਦੀ ਕਿਰਪਾ ਜੀ, ਗੱਡੀ ਅਯੋਧਿਆ ਵੱਲ ਨੂੰ ਆਪਾਂ ਹਾਈਵੇ ਤੇ ਪਾ ਦਿੱਤੀ ਆ ਤੇ ਆਪਣਾ ਪੈਂਡਾ ਜਿਹੜਾ ਵਾ
ਰਹਿ ਗਏ ਜੀ
ਪ੍ਰਯਾਗਰਾਜ ਬਾਰਡਰ ਰਹਿ ਗਿਆ ਤੇ ਫਿਰ
ਪੰਜ ਸੌ ਸੋਲਾਂ ਕਿਲੋ।
ਪੰਜ ਸੌ ਸੋਲਾਂ ਕਿਲੋਮੀਟਰ, ਦਸ ਘੰਟੇ ਦੀ ਰਨਿੰਗ, ਦਸ ਘੰਟੇ ਗੱਡੀ ਚੱਲੇਗੀ, ਪੰਜ ਸੌ ਸੋਲਾਂ ਕਿਲੋਮੀਟਰ ਆ। ਆਪਾਂ ਸ਼ਾਮ ਦੇ ਛੇ ਵਜੇ ਤੱਕ ਗੁਰਦੁਆਰਾ ਸਾਹਿਬ ਪਹੁੰਚ ਜਾਂਗੇ। ਤੁਹਾਨੂੰ ਛੇ ਵਜੇ ਤੱਕ ਦਰਸ਼ਨ ਕਰਾ ਦਾਂਗੇ ਪਟਨਾ ਸਾਹਿਬ ਦੇ।
ਬਾਕੀ ਰਾਹ ਦੀਆਂ ਗੱਲਾਂ ਬਾਤਾਂ ਦੱਸਦੇ ਜਾਵਾਂਗੇ ਹੋਟਲ ਹੋਟਲਾਂ ਬਾਰੇ।
ਬਾਕੀ ਰਾਹ ਦੀਆਂ ਗੱਲਾਂ ਬਾਤਾਂ ਜੋ ਵੀ ਕੋਈ ਅਪਡੇਟ ਹੋਏਗੀ ਤਾਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਮੇਨ ਅਪਡੇਟ ਤੇ ਇਹੀ ਆ ਵੀ ਭਾਈ ਟੋਲ ਬੜੇ ਮਹਿੰਗੇ ਜੀ,
ਇਹ ਸਭ ਤੋਂ
ਥੋੜਾ ਥੋੜਾ ਫਣੀ ਜਿਹਾ
ਬਾਰ ਬਾਰ ਇਹੀ ਗੱਲ, ਬਾਰ ਬਾਰ ਇਹੀ ਗੱਲ ਕਿ ਆਪਾਂ
ਸਭ ਤੋਂ ਮੇਨ
ਭਾਈ, ਜਦੋਂ ਟੋਲ ਆਉਂਦਾ ਨਾ ਦਿਲ ਨੂੰ ਆਉਂ ਆਉਂ ਹੁੰਦਾ। ਬਾਕੀ ਚਲੋ ਮਹਾਰਾਜ ਦੀ ਕਿਰਪਾ
ਆਨੇ ਪਟਾਕਾ ਆ ਗਿਆ,
ਮੇਨ।
ਆ, ਕੋਈ ਗੱਲ ਨਹੀਂ, ਮਹਾਰਾਜ ਦੀ ਕਿਰਪਾ ਹੈ ਜੀ।
ਪਟਾਕਾ ਆ ਗਿਆ।
ਜਦੋਂ ਘਰੋਂ ਨਿਕਲੇ ਇਹ ਚੀਜ਼ਾਂ ਨਾਰਮਲ ਜਗਦੀਆਂ ਨੇ, ਆਪੇ ਗੁਰੂ ਮਹਾਰਾਜ ਸਮੱਤ ਬਖਸ਼ੇਗਾ ਉਹਨਾਂ ਨੂੰ ਵੀ, ਕੋਈ ਗੱਲ ਨਹੀਂ।
ਹੂੰ
ਨੰਬਰ ਤੇ
ਲਓ ਵੀ,
ਦੂਸਰੀ ਟੈਂਕੀ
ਦੂਸਰੀ ਟੈਂਕੀ ਭਰਾਉਣ ਡਏ ਆ। ਇਹ
ਤੂੰ ਸੱਟ ਲਾ ਦੇ ਕਿਸੇ ਨੂੰ ਤਾਂ
ਲਖਨਊ
ਗੱਡੀ ਚਲਵਾਉਣੀ ਜੇ ਕਿ ਨਹੀਂ?
ਇਹ ਟੈਂਕੀ ਦੇ ਨਾਲ ਨਾਲ ਡਿੱਗੀ ਵੀ ਜਾਂਦੇ ਭਰਨੀ, ਬੋਤਲਾਂ ਭਰਨੀਆਂ, ਕਿਉਂਕਿ ਬਾਰਡਰ ਆ ਗਿਆ।
ਫਿਲਟਰ ਹੈ ਪਾਣੀ ਵਾਲਾ? ਪਾਣੀ ਵਾਲਾ ਫਿਲਟਰ ਨਹੀਂ ਹੈ,
ਹਾਂ, ਲੱਗਾ ਹੋਣਾ ਯਾਰ ਜੀ।
ਨਹੀਂ ਕਹਿ ਰਹੇ। ਗੀਜ਼ਰ ਖਰਾਬ ਹੋ ਗਿਆ।
ਖਰਾਬ ਹੋ ਗਿਆ ਤਾਂ ਰਹਿਣੇ ਤੋਂ ਅਗਲੇ ਪੰਪ ਤੇ ਭਰ ਲਾਂਗੇ।
ਲਓ ਜੀ, ਪਾਣੀ ਵਾਲਾ ਇਹਨਾਂ ਦਾ ਗੀਜ਼ਰ, ਗੀਜ਼ਰ ਆਂਦੇ ਇਹਦੇ।
ਪੰਜਾਬੀ ਨੂੰ ਵੀ ਖਰਾਬ ਹੋ ਗਿਆ। ਓਏ
ਹੈਂ।
ਇੱਥੇ ਤੇਲ ਪੈਂਦਾ ਜੀ, ਇੱਥੇ ਯੂਰੀਆ ਪੈਂਦਾ ਜੀ।
ਅੱਛਾ, ਠੀਕ ਆ।
ਇਹ ਦੋ ਚੀਜ਼ਾਂ, ਇੱਕ ਤੇ ਯੂਰੀਆ ਪੈਂਦਾ ਤੇ ਇੱਕ ਤੇ ਤੂੜੀ ਪੈਂਦਾ।
ਯੂਰੀਆ
ਇੱਕ ਚ ਯੂਰੀਆ ਤੇ ਇੱਕ ਚ ਡਾਇਆ।
ਇੱਕ ਚ ਪੇਟ ਸਾਫ਼ ਕਰਨ ਵਾਲਾ, ਇੱਕ ਚ ਪੇਟ ਸਾਫ਼ ਕਰਨ ਵਾਲਾ।
ਉਹ ਕੱਲ ਜਿਹੜਾ
ਉਹ ਝੱਡਾ
ਨਹੀਂ ਨਹੀਂ, ਕੱਲ ਨਹੀਂ ਜਾਣ, ਉਹ ਤਾਂ ਟੈਂਕੀ 'ਚ ਪਾਇਆ ਭਾਜੀ ਯੂਰੀਆ ਏ।
ਵਿਖਾਇਆ ਸੀ ਬਲੌਗ ਚ ਪਰਸੋਂ। ਆਹੋ, ਉਹ ਤਾਂ ਦੂਜਾ ਹੈ ਨਾ। ਵੇਖੋ, ਮਹਾਰਾਜ ਦੇ ਨਿਸ਼ਾਨ ਝੂਲਣ ਡਏ ਆ। ਇਹ ਲਖਨਊ ਲਖਨਊ ਦੇ ਮਤਲਬ ਏਰੀਆ 'ਚ ਆਪਾਂ ਖਲੋਤੇ ਆ।
ਇਹ
ਲਓ ਜੀ,
ਹਲਾ ਕੇ
ਪੰਤਾਲੀ ਤੇ ਬੰਦ ਹੋ ਗਿਆ, ਕੱਟ ਕਰ ਗਿਆ ਤੇ ਹੁਣ ਹਿਲਾ ਹਿਲਾ ਕੇ ਕੰਮ ਚੱਲੇਗਾ।
ਇਹਦਾ ਹੋ ਗਿਆ ਪੰਤਾਲੀ।
ਆ
ਆਹ ਲਾਈਦਾ ਵੀ ਲਾਈਦਾ ਪੈ ਜਾਣਾ, ਬਹੁਤ ਤੇਲ ਪੈ ਜਾਣਾ, ਉਹਨੇ ਪੈਣਾ ਜਿੰਨਾ ਤੂੰ ਪਾਇਆ ਹੈ।
ਕਰਦੇ ਪੰਜ ਹਜ਼ਾਰ ਦਾ,
ਫੁੱਲ ਕਰਦੇ ਭਈਆ,
ਪੰਜ ਹਜ਼ਾਰ ਦਾ ਕਰਦੇ।
ਪੰਜ ਹਜ਼ਾਰ ਦਾ ਕਰਦੇ ਪੂਰਾ।
ਹੁਣ ਜਿੰਨਾ ਪੈਂਦਾ ਵਾ ਤੇ ਫੇਰ ਹੀ
पड़ेगा पड़ेगा बाबू, पड़ेगा।
ਪੈਣਾ ਕੱਲ ਅਸੀਂ ਛੇ ਦਾ ਪਵਾਤਾ ਸੀ, ਕੱਟ ਕਰਨਾ।
ऐसे करके आए हम, छप्पन सौ का डाल के आए इसमें।
ਉਹ ਉੱਥੇ ਫਿਰ ਤੈਨੂੰ ਪਤਾ ਹੀ ਨਾ।
ਤੇ ਪੰਜਾਹ ਕਿਲੋਮੀਟਰ ਰੇਂਜ ਵੀ ਹੋ ਗਈ ਤੇ ਪੰਜਾਹ ਕਿਲੋਮੀਟਰ ਖਤਮ ਹੀ ਰਹਿਣੀ।
ਲਾ।
ਅੱਜ ਦੀ ਸਵੇਰ ਦਾ ਪਹਿਲਾ ਟੀਕਾ,
ਪਹਿਲਾ ਟੀਕਾ, ਪਹਿਲਾ ਟੋਲ,
ਠੀਕ ਹੈ, ਮਹੀਨੇ ਵੀ ਪਹਿਲਾ ਟੋਲ ਅੱਜ ਦੀ ਸਵੇਰ ਦਾ।
ਹੁਣ ਤੇਰੀ ਡਬਲ
ਇਹ
ਪਹਿਲਾ ਟੋਲ।
ਡਬਲ ਕੀਤੀ ਨਾ
ਅੱਜ ਬਾਰਾਂ ਤਰੀਕ ਹੈ ਵੀਰ ਜੀ, ਬਾਰਾਂ ਤਰੀਕ
ਹਾਂਜੀ, ਬਾਰਾਂ ਨੌ ਮਹੀਨਾ।
ਨੌਵਾਂ ਮਹੀਨਾ ਦੋ ਹਜ਼ਾਰ ਚੌਵੀ, ਟਾਈਮ ਨੌ ਵੱਜ ਕੇ ਚਾਰ ਮਿੰਟ ਤੇ ਪਹਿਲਾ ਟੋਲ।
ਹੂੰ ਬਾਰਾਂ ਹੀ ਅੱਜ।
ਗਿਆਰਾਂ ਤਰੀਕ ਹੀ ਮਾਮਾ।
ਅੱਜ ਜਾਣ ਬਾਰਾਂ ਹੋ ਗਈ ਜੇ।
ਉਹ ਗਿਆਰਾਂ ਭਰਾਵਾ, ਕੱਲ ਮੇਰੀ ਕਿਸ਼ਤ ਕੱਟੀ ਦਸ ਨੂੰ।
ਹੈਂ,
ਅੱਛਾ ਅੱਛਾ ਅੱਛਾ, ਅੱਜ ਗਿਆਰਾਂ ਹੈ, ਭੁਲੇਖਾ ਪਿਆ।
ਇਹ ਗੁਰੂਆ ਭੁਲੇਖ ਗਈ। ਸੌਰੀ ਸੌਰੀ ਜੀ, ਗਿਆਰਾਂ ਤਰੀਕ ਆ।
ਕੱਲ ਕਨਾਲ ਕੱਟੀ
ਅਸਲ 'ਚ ਅਸੀਂ ਯਾਤਰਾ ਤੇ ਨਿਕਲੇ ਬੜੇ ਦਿਨਾਂ ਦੇ, ਕਨਫਿਊਜ਼ ਹੋ ਗਏ।
ਸਾਡਾ ਕੈਲੰਡਰ ਘਰੇ ਰਹਿ ਗਿਆ।
ਕੱਲ ਕੱਢ ਰਹੇ ਨਹੀਂ।
ਉਹ ਆਈਆਂ ਕਿ ਕੈਲੰਡਰ ਇੱਥੇ ਬਦਲ ਜਾਂਦਾ ਹੈ।
ਸਾਡਾ ਕੈਲੰਡਰ ਘਰੇ ਰਹਿ ਗਿਆ ਤੇ ਮੈਨੂੰ ਐਂ ਲੱਗਦਾ ਜਿੱਦਾਂ ਟੋਲ ਵਾਲਿਆਂ ਦਾ ਕੈਮਰਾ ਵੀ ਖਰਾਬ ਜੇ, ਇਹ ਸਾਨੂੰ ਲੱਗਦਾ ਰਿਵਰਸ 'ਚ ਪਾਉਣਗੇ।
ਹਾਂ,
ਪਹਿਲਾਂ ਹੀ ਆਪਾਂ ਬੈਕ ਗੇਅਰ ਲਾ ਲਿਆ ਜੇ, ਕੁਝ ਕਦਮ ਅਸੀਂ ਪਛਾਣ ਗੱਡੀ ਕੀਤੀ।
ਪਾ ਹੀ ਲਾ ਕਿੰਨੀ ਗੱਡੀ ਆ, ਉਹ ਬੈਕ ਡਿਆ ਹੀ ਕਰਨ ਲੱਗੀ ਆ।
ਨਹੀਂ, ਮੇਰੇ ਹਿਸਾਬ ਨਾਲ ਗਾਂਹ ਉਹ ਚੱਲ ਗਏ, ਚੱਲ ਗਏ, ਚੱਲ ਗਏ।
ਹਾਂ, ਚੁੱਕ ਲਿਆ ਜੀ, ਚੁੱਕ ਲਿਆ ਜੀ। ਹੁਣ ਆਪਾਂ ਇੱਥੇ ਫਾ- ਉਹ ਭਰਾ ਤੋਂ ਟੇਪ ਲੈ ਦਿਓ ਮੈਨੂੰ।
ਲਓ ਜੀ, ਅਯੁੱਧਿਆ ਦੇ ਲਾਗੇ ਆ ਗਏ ਆ।
ਹਾਂ,
ਅਯੁੱਧਿਆ ਰਹਿ ਗਿਆ ਇੱਥੋਂ ਪੰਦਰਾਂ ਕਿਲੋਮੀਟਰ,
ਐਂਡ ਇੱਕ ਕਰ
ਪੰਦਰਾਂ ਕਿਲੋਮੀਟਰ।
ਜੁੱਤੀ ਵਾਲਿਆਂ ਦਾ ਫੋਨ ਆ ਗਿਆ। ਨਹੀਂ, ਜੋਧਿਆ ਕਿੰਨਾ ਵਾ? ਆ ਜਾਣ।
ਉਹ ਪੰਦਰਾਂ ਸੋਲਾਂ ਕਿਲੋਮੀਟਰ ਆ ਸਾਰਾ ਇੱਧਰੋਂ।
ਹਾਂਜੀ,
ਠੰਡਾ ਹਵਾਵਾਂ ਚੱਲਣ ਦੀਆਂ।
ਵਧੀਆ ਜੀ, ਪੱਕਾ। ਇਹ ਕਿਹੜੀ ਗੱਲ ਕੀਤੀ?
ਉਹ ਅਯੁੱਧਿਆ ਆ ਗਈ ਆ।
ਮੈਂ ਨਵੰਬਰ ਚ ਆਉਣਾ, ਫਿਰ ਲੈ ਕੇ ਆਉਂਗਾ।
ਅਯੁੱਧਿਆ,
ਅਜੇ
ਨਵੰਬਰ
ਅਯੁੱਧਿਆ,
ਅਯੋਧਿਆ ਨਗਰੀ ਬਾਈਪਾਸ, ਅਯੋਧਿਆ ਮੰਡੀ ਦੇ ਲਾਗੋਂ ਦੀ ਲੰਘਣ ਡਏ ਆ।
ਅਯੁੱਧਿਆ।
ਪੁਲ ਹੀ ਬੜਾ ਸੋਹਣਾ ਬਣਾਇਆ ਇਹਨਾਂ, ਅਯੋਧਿਆ ਵਾਲੇ
ਵਧੀਆ ਛੱਡੀ।
ਅਯੋਧਿਆ ਨਗਰੀ
ਬੋਰਡ ਲਾਏ ਆ।
ਅਯੁੱਧਿਆ ਦਾ ਪੁਲ ਆ।
ਮੰਦਰ ਤੇ ਸਾਈਡ ਤੇ ਹੋਣਾ ਨਾ।
ਅੰਦਰ ਸਾਈਡ ਤੇ ਹੋਣਾ।
ਮੰਦਰ ਦਾ ਰਾਹ ਉਹ ਪਿੱਛੋਂ ਇੱਕ ਨਿਕਲਿਆ ਗਾੜੀ ਫੇਰ ਹੋਏਗਾ।
ਹੂੰ ਅਯੁੱਧਿਆ ਪਾਰ ਕਰਦੇ ਆ।
ਦੁਰਗਾਪੁਰੀ,
ਦੁਰਗਾਪੁਰੀ, ਅਯੁੱਧਿਆ, ਆਹ
ਉਹ ਰਾਜ ਲਿਖਿਆ ਸੀ ਉਹ
ਦੁਰਗਾਪੁਰੀ,
ਅਯੁੱਧਿਆ। ਆਹ ਭਾਈ ਅਯੁੱਧਿਆ ਦਾ ਬੋਰਡ,
ਗੱਡੀ ਦੇ ਰਾਜ।
ਅਯੋਧਿਆ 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 ਵੀ ਬਹੁਤ ਤਗੜਾ ਸ਼ਹਿਰ ਆ,
ਅਯੁੱਧਿਆ ਦਾ ਬੋਰਡ ਬਹੁਤ ਤਗੜਾ ਹੈ ਅਯੁੱਧਿਆ।
ਤਗੜਾ ਤੇ ਸੋਹਣਾ ਸ਼ਹਿਰ ਆ।
ਹੂੰ ਮੇਰੇ ਹਿਸਾਬ ਨਾਲ ਲਖਨਊ ਤੋਂ ਵੱਡਾ ਹੋਣਾ ਸ਼ਾਇਦ, ਕਿ ਨਹੀਂ?
ਨਹੀਂ ਨਹੀਂ, ਲਖਨਊ ਬੜਾ ਤਕੜਾ ਏ,
ਲਖਨਊ ਜਿੱਡਾ ਹੋਊ। ਲਖਨਊ ਤਾਂ ਬਹੁਤ ਪੁਰਾਣਾ ਸ਼ਹਿਰ ਹੈ।
ਨਵਾਬਾਂ ਦੀ।
ਹੂੰ ਹੂੰ
ਅਯੋਧਿਆ ਵੀ ਪੁਰਾਣਾ ਵੈਸੇ ਤੇ। ਇਹ ਵੀ
ਅਯੁੱਧਿਆ,
ਅਯੋਧਿਆ ਨਗਰੀ,
ਅਯੁੱਧਿਆ ਨਗਰੀ।
ਅਯੋਧਿਆ।
ਲਾਲੀ, ਤੂੰ ਬੋਲ ਲਾ ਕੋਕੇ ਜਾਂ ਤੈਨੂੰ ਜਦੋਂ ਕੈਮਰਾ ਬੰਦ ਹੋ ਜਾਂਦਾ ਉਦੋਂ ਫਿਰ ਰੌਲਾ ਪਾਉਣੋਂ ਨਹੀਂ ਹਟਦਾ।
ਲਾਲੀ ਹੁਣਾਂ ਨੂੰ ਮੂਨ ਧਾਰਿਆ ਜੀ। ਇਹਨਾਂ ਦਾ ਮੂਨ, ਇਹਨਾਂ ਦਾ ਮੂਨ ਗਿਆਰਾਂ ਵਜੇ ਤੱਕ ਮੂਨ ਚੱਲਣਾ ਇਹਨਾਂ ਦਾ।
ਆ ਜਾ ਦੱਸੋ ਦੱਸੋ।
ਹੂੰ
ਨਹੀਂ, ਮੂੰਹ ਖਾਣ ਨੂੰ ਨੀ ਕਿਹਾ, ਬੋਲਣ ਨੂੰ ਕਿਹਾ।
ਬੋਲਣ ਨੂੰ
ਮੂੰਹ ਕੁਛ
ਬੋਲ ਬੋਲ ਗਿਆ।
ਗਿਆ, ਮੂੰਹ ਵਿਖਾਉਣ ਨੂੰ ਥੋੜਾ ਗਿਆ।
ਬੋਲੋ,
ਆ ਮੈਂ ਕਿਹਾ ਮੂੰਹ
ਤੂੰ ਵਿਖਾਉਣ ਡਿਆ, ਮੈਂ ਮੂੰਹ ਤੇ ਵੇਖਣ ਡਿਆ ਤੇਰਾ।
ਮੂੰਹ ਤੇ ਵੇਖਣ ਹੀ ਡਏ ਆ।
ਬੁੱਗੇ ਤੇ ਤੁਹਾਡੇ ਸਾਰੇ ਗਰੋ ਵੇਖ ਹੀ ਲੈਣੇ ਜਦੋਂ
ਵੇਖ
ਉਹ
ਆਪਾਂ ਪਾਉਣਾ ਵਾ ਬਲੌਗ।
ਲੈਣਾ।
ਬੁੱਗੀਏ ਤੇ ਨਾ।
ਬਸਤੀ ਅਜੇ ਉਹ ਹੋਣਾ ਪ੍ਰਯਾਗਰਾਜ।
ਇੱਧਰ ਨਹੀਂ ਆਉਣਾ।
ਅਲੀਗੜ੍ਹ ਅੱਗੇ ਨਾ।
ਅਲੀ।
ਗਾੜਾ।
ਆ ਮੁਜ਼ੱਫਰਨਗਰ।
ਚਲੋ ਕੋਈ ਨਹੀਂ ਆ, ਅੱਗੇ ਜਾ ਕੇ ਸਹੀ ਕਰ ਲਾਂਗੇ ਇਨਫੋਰਮੇਸ਼ਨ ਜੇ ਗਲਤ ਹੋਈ ਹੋਊਗੀ।
ਅੱਗੇ ਅੱਗੇ ਦੱਸਾਂਗੇ ਤੈਨੂੰ।
ਕਿਉਂ ਲਾਲੀ, ਠੀਕ ਹੈ ਨਾ?
ਹਾਂਜੀ ਵੀਰ ਜੀ, ਅੱਗੇ ਅੱਗੇ।
ਲਓ ਜੀ ਸੰਗਤਾਂ, ਹੁਣ ਆਪਣੀਆਂ ਲੀਡ ਰਹਿ ਗਈ ਜੇ ਤਿੰਨ ਸੌ ਪੰਜ ਕਿਲੋਮੀਟਰ ਪਟਨਾ ਸਾਹਿਬ ਦੀ। ਤੇ ਇੱਕ ਤੇ ਵੀਰ ਸਾਡਾ ਨੀਨੀ ਕਰ ਗਿਆ, ਉਹ ਉਹ ਸੁੱਤਾ ਜਾ ਵੇਖੋ। ਤੇ ਸਫਰ ਵੀ ਨਹੀਂ ਬੰਦਿਆਂ ਨੂੰ ਹੁੰਦਾ, ਸਮਝ ਨਹੀਂ ਆਉਂਦੀ ਕੀ ਕਰਦੇ।
ਲਓ ਜੀ, ਆ ਗਿਆ ਸੌ ਆ ਫੋਨ 'ਚ ਵੜਿਆ
ਇਹ ਫੋਨ ਬੰਦੇ ਦਾ ਫੋਨ ਚਲਾਉਣਾ ਨਹੀਂ ਚਾਹੀਦਾ ਵੀਰ ਜੀ, ਫੋਨ ਸਭ ਤੋਂ ਮਾੜਾ ਹਨਾ।
ਤੇ ਨਾ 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 ਨਾ, ਇੱਥੇ ਕਿਸੇ ਨੇ ਚਲਾਇਆ ਹੀ ਨਹੀਂ।
ਬੜੀ ਵਾਰੀ ਇਹਨਾਂ ਨੂੰ ਕਿਹਾ ਫੋਨ ਹੋਣਾ, ਰਾਜਵੀਰ ਲਾਗੇ ਬੈਠਾ ਵੀ ਫੋਨ ਯੂਜ਼ ਕਰਨ ਡਿਆ ਹਨਾ। ਫਿਰ ਜਿਹੜਾ ਬੰਦਾ ਗੱਡੀ ਚਲਾਉਂਦਾ ਉਹਦਾ ਧਿਆਨ ਚੱਲ ਜਾਂਦਾ।
ਧਿਆਨ ਉਹ ਗੱਡੀ ਵਾਲੇ ਨੇ ਦੋ ਰੱਖੇ ਆ।
ਫੋਨ ਚੁੱਕਦਾ ਹੀ ਨਹੀਂ ਹੈ
ਗੱਡੀ ਵਾਲੇ ਨੇ ਤੇ ਆਹ ਫੜਿਆ ਵੀਰ,
ਨਹੀਂ,
ਰਾਜਵੀਰ, ਤੇਰੇ ਫੋਨ ਚੁੱਕਦਾ ਹੀ ਨਹੀਂ ਆ।
ਗੱਡੀ ਵਾਲੇ ਨੇ ਦੋ ਰੱਖੇ ਆ, ਗੱਡੀ ਵਾਲੇ ਨੇ ਦੋ ਫੋਨ ਰੱਖੇ ਆ।
ਗੱਡੀ ਵਾਲੇ ਨੇ ਤੇ ਆਹ ਫੋਨ ਫੜਿਆ। ਨਹੀਂ ਵੀਰ ਜੀ, ਤਿੰਨ ਫੋਨ ਆ, ਦੋ ਨਹੀਂ ਆਪਣੇ ਕੋਲ। ਇੱਕ ਬਲੈਕਬੇਰੀ ਰੱਖਿਆ ਜਿਹੜਾ ਟਰੇ- ਇੱਕ ਬਲੈਕਬੇਰੀ ਰੱਖਿਆ ਜਿਹੜਾ ਟਰੇਸ ਨਹੀਂ ਹੁੰਦਾ।
ਇੱਕ ਇੱਕ ਪਰਲੀ ਵਾਰੇ
ਜੈਡ ਬਲੈਕ।
ਹਾਂ
ਨਹੀਂ ਨਹੀਂ, ਬਲੈਕਬੇਰੀ। ਬਾਕੀ ਮਹਾਰਾਜ ਦੀ ਕਿਰਪਾ ਜੀ, ਬਹੁਤ ਸੋਹਣੇ ਆਨੰਦ ਆਉਣ ਦੀ ਯਾਤਰਾ ਕਰਨ ਦੇ ਆ।
ਬਲੈਕਬੇਰੀ। ਮੈਂ ਤੈਨੂੰ ਆਖਿਆ ਨਾ ਲਾਲੀ, ਗੱਲ ਕਰਤੀ ਨਾ, ਉਹ ਕਹਿੰਦਾ ਜੈਡ ਬਲੈਕ
ਉਹ ਗੱਲ ਫਿਰ ਰਿੰਗ ਦੀ ਪੜਿੰਗ ਕਰ ਦਿੰਦੇ ਨਾ ਵੀਰ,
ਹਾਂ
ਕਰ ਦਿੰਦਾ। ਇਹਦੇ ਲਿੰਕ ਪ੍ਰਿੰਗ ਸਿੱਧੇ ਕਰਨੇ ਪੈਂਦੇ ਆ।
ਲਿੰਕ ਫੜਿੰਗ ਇਹਦੇ ਮੁਹਾਵਰੇ ਸਿੱਧੇ ਕਰਦੇ ਬਸ। ਬਾਕੀ ਮਹਾਰਾਜ ਦੀ ਫੁੱਲ ਕਿਰਪਾ ਜੀ, ਯਾਤਰਾ ਬਹੁਤ ਸੋਹਣੀ ਹੁੰਦੀ, ਮਹਾਰਾਜ ਬਹੁਤ ਸੋਹਣੀ ਕਰਾਉਣ ਡਿਆ ਯਾਤਰਾ, ਗੱਡੀ ਦੀ ਕੋਈ ਥਕਾਵਟ ਨਹੀਂ ਹੋਈ।
ਮੁਹਾਵਰੇ ਵੀਰ ਦੇ ਆ, ਵੀਰ ਦੇ ਮੁਹਾਵਰੇ ਸਿੱਧੇ ਕਰਨੇ ਪੈਂਦੇ ਆ। ਅੱਜ ਪਰਨੇ ਜਾ ਚੁੱਕੇ ਆ।
ਬਾਕੀ ਅਸੀਂ ਤੁਹਾਨੂੰ ਕੱਲ ਵੀ ਕਿਹਾ ਹੈ ਵੀ ਆਪਾਂ ਦੋ ਤਿੰਨ ਚੀਜ਼ਾਂ ਦਾ ਵਿਊ ਤੁਹਾਨੂੰ ਦਿੱਤਾ, ਇੱਕ ਹੋਟਲ ਵਾਲੇ ਦਾ ਦਿੱਤਾ ਜਦੋਂ ਆਪਾਂ ਕੀ ਚਾਹ ਪੀਤੀ ਨਾ ਵੀਰ ਜੀ, ਤੇ ਇੱਕ ਇੱਕ ਤੁਹਾਨੂੰ ਗੱਡੀ ਦਾ ਵਿਊ ਦਿੱਤਾ ਵੀ ਜੇ ਕਿਸੇ ਨੇ ਗੱਡੀ ਲੈਣੀ ਤਾਂ ਸੈਲਟੋਸ ਲਿਓ।
ਹਾਂ, ਚਾਹ ਪੀਤੀ। ਹੂੰ
ਬਹੁਤ ਵੀਰ ਜੀ ਗੱਡੀ ਵਧੀਆ, ਕੋਈ ਸਰੀਰ ਨੂੰ ਥਕਾਵਟ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਮਹਾਰਾਜ ਦੀ ਫੁੱਲ ਕਿਰਪਾ, ਯਾਤਰਾ ਬਹੁਤ ਸੋਹਣੀ ਹੋਣ ਡਈ ਆ। ਬਾਕੀ ਮਹਾਰਾਜ ਸੁੱਖ ਰੱਖੇ, ਇਸੇ ਤਰ੍ਹਾਂ ਹੀ ਯਾਤਰਾ ਕਰਦੇ ਰਹੀਏ ਰਹੀਏ ਯਾਤਰਾ ਤੇ ਗੱਲ ਮੁੱਕਦੀ ਆ ਜੇ।
ਹਾਂ, ਜਾ ਕੇ ਲੇਹ ਲਦਾਖ ਨੂੰ ਹੋਏ ਨਾ।
ਬਾਕੀ ਚਲੋ ਅਸੀਂ ਥੋੜਾ ਜਿਹਾ ਅਸੀਂ ਐਡੇ ਸਿਆਣੇ ਨਹੀਂ, ਆਪਾਂ ਗੱਲ ਇਹ ਕਰਦੇ ਵੀ ਜਿੰਨਾ ਆਪਾਂ ਬਾਹਰ ਘੁੰਮਣ ਫਿਰਨ 'ਚ ਆਪਾਂ ਟਾਈਮ ਵੇਸਟ ਕਰਦੇ ਹਾਂ, ਕਿਉਂ ਵੀਰ ਜੀ, ਓਨਾ ਆਪਾਂ ਗੁਰੂ ਘਰ ਨੂੰ ਟਾਈਮ ਦਿੱਤਾ ਜਾਵੇ ਹਨਾ।
ਹੂੰ ਵਾਹ, ਨਹੀਂ ਨਹੀਂ,
ਮੇਨ ਮਕਸਦ ਇਹ ਆ ਹਨਾ ਵੀਰ ਜੀ।
ਬਿਲਕੁਲ ਬਿਲਕੁਲ
ਕਿਉਂ ਲਾਲੀ ਵੀਰ?
ਬਿਲਕੁਲ ਬਿਲਕੁਲ।
ਬਿਲਕੁਲ ਵੀਰ ਤੁਹਾਡੀ ਗੱਲ ਸੋਲਾਂ ਨੇ
ਕਿਉਂ ਵੀ ਘੁੰਮਣ ਫਿਰਨ ਨਾਲ ਅਸੀਂ ਪੈਸੇ ਦੀ ਬਰਬਾਦੀ ਕਰਦੇ ਆ।
ਵਾਹ ਜੀ,
ਤੇ ਵੀਡੀਓ ਮੇਰੀ ਆ ਬੰਦ ਹੋ ਗਈ, ਮੈਨੂੰ ਉਧਰ ਹੀ ਬਣਾਉਣੀ ਪੈਣੀ। ਚਲੋ ਕੋਈ ਨਹੀਂ, ਮੈਂ ਅੰਦਰ ਸ਼ੁਰੂ ਕਰ ਲੈਂਦਾ, ਬੰਡੀ ਨਾ ਇੱਧਰ।
ਕੋਈ ਨਹੀਂ, ਇਧਰ ਬਣ ਡਈ ਵੀਰ ਓਏ। ਹੂੰ ਇਹ ਸਿਆਣੀਆਂ ਗੱਲਾਂ ਤੇਰੀਆਂ ਸਾਰੀਆਂ ਨੋਟ ਹੁੰਦੀਆਂ ਵੀਰ ਇੱਧਰ।
ਆਹੋ, ਤੇ ਸਿਆਣੀਆਂ ਗੱਲਾਂ ਹੀ ਮੈਂ ਕਰਨ ਡਿਆ ਵੀਰ, ਫੇਰ ਕਰਨ ਲੱਗਾ ਇੱਕ ਮਿੰਟ।
ਹਾਂ ਠੀਕ ਠੀਕ, ਸਿਆਣੇ ਬੰਦੇ ਐਵੇਂ ਤਾਂ ਨਹੀਂ ਪੁਰਾਣੇ ਜ਼ਮਾਨੇ 'ਚ ਟੈਂਚੀ 'ਚ ਪਾ ਕੇ ਲੈ ਗਏ ਨਾਲ ਸਿਆਣੇ ਬੰਦਿਆਂ ਨੂੰ।
ਐਵੇਂ ਥੋੜੀ ਐਵੇਂ ਥੋੜੀ ਵੀਰ ਨਾਲ ਆਇਆ ਸਿਆਣੇ ਬੰਦਿਆਂ ਦੇ।
ਹਾਂ, ਸਿਆਣਾ।
ਬਾਕੀ ਜੇ ਆਪਾਂ ਘੁੰਮਣ ਫਿਰਨ ਵੀ ਜੀ ਜਾਂਦੇ ਆ ਨਾ, ਐਸ਼ ਪ੍ਰਸਤੀ ਕਰਦੇ, ਉੱਥੇ ਵੀ ਆਪਾਂ ਪੈਸੇ ਨੂੰ ਜਾੜਦੇ ਆ ਨਾ, ਪੈਸੇ ਦੀ ਜਾੜਾ ਕਰਦੇ ਆ ਨਾ।
ਹੂੰ ਹੂੰ
ਜੇ ਕਿ ਵੀਰ ਭਰਾ ਕੋਈ, ਚਲੋ ਹਰ ਇੱਕ ਦੀ ਘੁੰਮਣ ਘੁੰਮਣ ਦੀ ਹਰ ਇੱਕ ਦੀ ਇੱਛਾ ਹੁੰਦੀ, ਮੈਂ ਇਹੀ ਕਹਾਂਗਾ ਵੀ ਗੁਰੂ ਘਰ ਨੂੰ ਟਾਈਮ ਦਿਓ ਜੇ ਦੇਣਾ, ਘੁੰਮਣ ਫਿਰਨਾ ਹੀ ਆ ਤਾਂ ਹਨਾ। ਜਿੰਨਾ ਆਪਾਂ ਪਹਾੜਾਂ ਤੇ ਜਾ ਕੇ ਫਨ ਕਰਦੇ ਆ, ਪੈਸੇ ਦੀ ਬਰਬਾਦੀ ਕਰਦੇ ਆ ਨਾ, ਓਨਾ ਟਾਈਮ ਆਪਾਂ ਗੁਰੂ ਘਰ ਨੂੰ ਦਈਏ, ਚਲੋ ਆਪਣਾ ਕੋਈ ਲੇਖੇ ਲੱਗ ਜਾਂਦਾ ਵਾ
ਵਾਹ ਵਾਹ ਵਾਹ।
ਲੇਖ ਕੇ ਬਿਲਕੁਲ ਲੱਗਾ, ਬਿਲਕੁਲ ਸਹੀ ਗੱਲ ਹੈ।
ਹਨਾ ਵੀਰ ਜੀ। ਚੱਲਾਂ ਦਿੰਦੇ ਨਾ, ਜਦੋਂ ਗੁਰੂ ਘਰੋਂ ਬੰਦਾ ਘਰੋਂ ਤੁਰ ਪੈਂਦਾ ਗੁਰੂ ਘਰ ਨੂੰ, ਤੇ ਹਰ ਇੱਕ ਕਦਮ ਚੱਲਿਆ ਚੱਲਿਆ ਦਾ ਬੰਦੇ ਦਾ ਲੇਖੇ ਲੱਗਦਾ।
ਕਿਉਂ ਲਾਲੀ ਵੀਰ ਜੀ?
ਬਿਲਕੁਲ ਤੁਹਾਡੀ ਗੱਲ ਸਹੀ, ਪਰ ਸੱਚੀ ਮੰਨੋ।
ਸੱਚੇ ਮਨੋਂ ਵੀਰ ਜੀ, ਮਨ 'ਚ ਖੋਟ ਰੱਖਾਂਗੇ ਉਹਦਾ ਫਾਇਦਾ ਕੌਣ?
ਬਿਲਕੁਲ। ਬਿਲਕੁਲ ਅਸੀਂ ਜੇ
ਆਪਾਂ ਚਾਰ ਭਰਾ ਆ, ਇੱਕ ਦੂਜੇ ਦੇ ਮਨ ਤੇ ਖੋਟ ਰੱਖਾਂਗੇ ਤੇ ਫਿਰ ਸਾਡੀ ਯਾਤਰਾ ਜਿਹੜੀ ਸਫਲ ਨਹੀਂ ਹੁੰਦੀ।
ਬਿਲਕੁਲ।
ਲਓ ਜੀ, ਰੋਟੀ ਖਾਣ ਵਾਸਤੇ ਰੁਕੇ ਆ ਜੀ ਤੇ ਪ੍ਰਸ਼ਾਦਾ ਛਕ ਕੇ ਤੇ ਫਿਰ ਵੱਧਦੇ ਆ ਅੱਗੇ ਨੂੰ। ਤੇ ਆਹ ਦੋ ਤੇ ਬਹੁਤੇ ਕਾਲੇ, ਜ਼ਿਆਦਾ ਭੁੱਖੇ ਮੈਨੂੰ ਲੱਗਦੇ। ਮਿੰਟੋ ਮਿੰਟ ਹੀ ਇਹਨਾਂ ਨੇ ਮੇਰੇ ਹਿਸਾਬ ਨਾਲ ਦੋ ਤਿੰਨ ਰਹਿਣ ਤੀਆਂ ਚੁੱਕ ਚੱਲੇ ਸਾਰੀਆਂ ਹੀ।
ਅਸੀਂ ਮਗਰ ਹਾਂ, ਅਸੀਂ ਮਗਰ ਹਾਂ, ਅਸੀਂ ਮਗਰ ਬੈਠੇ ਹਾਂ।
ਆਹ ਹਲੇ ਪਤਾ ਨਹੀਂ ਫੋਨ ਤੇ ਡਿਆ ਕੁਛ ਕਰਨ।
ਪਿਆਜ਼ ਲੱਗਣਾ ਪਿਆਜ਼।
ਇਹਨੇ ਸਬਜ਼ੀਆਂ ਤੇ ਲੋਡ ਕਰ ਲਈਆਂ ਤੇ ਹਲੇ ਖਾਣ ਨਹੀਂ ਡਿਆ।
ਚਲੋ ਯਾਰ, ਰੋਟੀਆਂ ਵੀ ਠੰਡੀਆਂ ਪਾਗਲ ਦੇ ਗਏ।
ਫੜੋ ਫੜੋ, ਛਕੋ ਜੀ।
ਉਹ ਆਖਣੇ ਖਾਓ ਤੁਸੀਂ ਕੀ ਮਗਰ ਲੱਗੇ ਇਸੇ ਕਰਕੇ ਮੈਂ ਲਿਖਿਆ ਫੋਨ ਰੱਖ ਲਓ ਦਸ ਮਿੰਟ।
ਠੀਕ ਹੈ ਜੀ, ਰੋਟੀ ਖਾ ਕੇ ਗੱਡੀ 'ਚ ਹੀ ਮਿਲਦੇ ਹੁਣ।
ਲੋ, ਕਿੰਨੇ ਵਜੇ ਵੈਸੇ?
ਮੇਨ ਹਾਈਵੇ ਦੇ ਉੱਪਰ ਸ਼੍ਰੀ ਰਾਮ ਹੋਟਲ ਗੋਰਖਪੁਰ। ਬਹੁਤ ਵਧੀਆ ਮੌਸਮ, ਠੰਡੀ ਹਵਾ ਚੱਲਣ ਡਈ ਆ। ਹੁਣ ਲਾਲੀ ਭਾਜੀ ਹੁਣੀ ਆਂਦੇ ਆ ਕਿ ਵਾਨ ਦਾ ਮੰਜਾ ਲੈ ਆਓ, ਧਰੇਕ ਥੱਲੇ ਡਾਹ ਕੇ ਤੇ ਸੋਈਏ।
ਆਵੇ ਨਾ ਟੈਂਕਰ ਤੇ ਪਾਣੀ ਲਿਆ
ਪਾਣੀ ਨਹੀਂ ਆ, ਯੂਰੀਆ ਆ, ਯੂਰੀਆ ਯੂਰੀਆ
ਯੂਰੀਆ।
ਹਾਂ, ਯੂਰੀਆ ਜਿਹੜਾ ਗੱਡੀਆਂ 'ਚ ਪੈਂਦਾ। ਹਾਂ, ਆ ਯੂਰੀਆ ਵਾ ਆ ਜਿਹੜਾ ਆਪਣੀ ਉਹ ਗੱਡੀ 'ਚ ਟੈਂਕੀ ਲੱਗਾ ਨਾਲ, ਜਿਹੜੀਆਂ ਹੁਣ ਗੱਡੀਆਂ ਆਉਣੀਆਂ ਨਵੀਆਂ।
ਉਹ ਨਹੀਂ ਭਰਦੇ ਉਹ ਬੋਤਲ 'ਚ ਤੇ ਪੀਤਾ ਹੀ ਮਾਸਾ ਨਹੀਂ ਮੈਂ ਪਾਣੀ ਤੇ ਉਦਾਂ ਹੀ ਪਈ।
ਲਓ ਜੀ, ਹੁਣ ਇੱਥੋਂ ਚਾਲੇ ਪਾਵਾਂਗੇ। ਅੱਗੇ ਦਾ ਸਫ਼ਰ ਅੱਗੇ ਦਾ ਸਫ਼ਰ ਰਹਿ ਗਿਆ ਸਾਡਾ ਢਾਈ ਸੌ ਕਿਲੋਮੀਟਰ।
ਹਾਂ, ਹਵਾ ਕਿੱਡੀ ਵਧੀਆ ਲੱਗਣੀ।
ਹਵਾ ਬਹੁਤ ਸ਼ਾਨਦਾਰ, ਝੰਡੇ ਝੂਲਣ ਡਏ ਨੇ ਮਹਾਰਾਜ ਦੀ ਕਿਰਪਾ ਨਾਲ।
ਅੱਛਾ, ਬਦਲ ਗਿਆ, ਬਦਲ ਹੋ ਗਏ।
ਕੰਮ ਬਦਲੋ ਬਦਲੀ ਵੀ ਹੋਇਆ ਹੈ।
ਆ ਤੂੰ ਬੱਦਲ ਵੇਖਿਆ ਨਹੀਂ ਨਾ।
ਜਾਂਦਾ ਨਹੀਂ ਇੱਥੇ ਜਾਂਦਾ ਉਹ ਮੇਰੇ ਤੇ ਬਲਾਉ ਪਿੱਛੇ ਬੋਲੇ ਗੱਲ ਪਤਾ ਮੇਰੀ ਗੱਲ।
ਨਹੀਂ ਪਤਾ ਕੀ ਮੈਂ ਤਾਂ ਤਾਂ ਕਰਕੇ ਕਹਿਣਾ ਵੀ ਚੁੱਪ ਕਰ
ਚਲੋ ਹੁਣ ਇੱਥੋਂ ਅੱਗੇ ਜਾਵਾਂਗੇ, ਫਿਰ ਬਾਕੀ ਦੀ ਅਪਡੇਟ ਰਾਹ ਦੀ ਤੁਹਾਨੂੰ ਦਵਾਂਗੇ। ਇਹ ਹੋਟਲ ਆ ਗੋਰਖਪੁਰ ਸ਼੍ਰੀ ਰਾਮ, ਬਹੁਤ ਵਧੀਆ ਰੋਟੀ ਸੀ ਇਹਨਾਂ ਦੀ ਵੀ। ਚਾਹ ਹੁਣ ਅਸੀਂ ਅੱਗੋਂ ਪੀਵਾਂਗੇ, ਇਸ ਕਰਕੇ ਚਾਹ ਬਾਰੇ ਨਹੀਂ ਦੱਸ ਸਕਦੇ। ਰੋਟੀ ਤਾਂ ਇਹਨਾਂ ਦੀ ਬਹੁਤ ਵਧੀਆ ਸੀ।
ਹੂੰ। ਲਓ ਜੀ, ਹੁਣ ਚਾਹ ਪੀਣ ਵਾਸਤੇ ਰੁਕਦੇ ਆ। ਨੀਂਦਾਂ ਆਉਣ ਲੱਗਦੀਆਂ, ਇਹਨਾਂ ਦੇ ਸੌਂ ਲਿਆ
ਨਹੀਂ ਨਹੀਂ, ਨੀਂਦ ਨਹੀਂ ਆਉਂਦੀ ਇਹਨੂੰ।
ਹੈ ਤੇ ਹਾਈਵੇ ਆ, ਪਰ ਲੱਛਣ ਨਹੀਂ ਆਏ।
ਤੇ ਆਹ ਵੀਰ ਥੋੜਾ ਜਿਹਾ ਲੈ ਗੁੱਠ ਜੀ ਚ ਵੜਿਆ।
ਮੇਰੀਆਂ ਅੱਖਾਂ ਵੀ ਜੀ ਪੂਰੀਆਂ ਪੀੜ ਹੋ ਰਹੀਆਂ ਨੇ, ਅੱਖਾਂ ਪੀੜ ਹੋ ਰਹੀਆਂ
ਇਹਨੂੰ ਅਸਰ ਹੋਣ ਡਿਆ ਜੇ,
ਹਾਂ,
ਮੇਰੀਆਂ ਤਾਂ ਹੁਣ।
ਇਹਨੂੰ ਚਾਹ ਪਿਆਉਂਦੇ ਹੁਣ।
ਇਹਦੀਆਂ ਅੱਖਾਂ ਪੀੜ ਹੋਣ ਡੀਆਂ।
ਚਲੋ ਹੌਲੀ ਹੌਲੀ ਅੱਖਾਂ ਵੀ ਸੈੱਟ ਹੋ ਜਾਣਗੀਆਂ। ਚਾਹ ਪੀ ਲਓ।
ਬਾਬਿਆਂ ਦੀ ਲੇਵ ਨਾ ਲੱਗ ਜੇ, ਬਾਕੀ ਨਹੀਂ ਕੋਈ ਗੱਲ।
ਔਰ ਨਹੀਂ ਲੇਵ ਨਹੀਂ ਤੇਰੀ ਲੱਗਣ ਦਿੰਦੇ ਭਰਾ, ਮੈਂ ਚੁੰਡੀ ਵੱਢ ਦੂੰ ਇੱਧਰੋਂ ਤੈਨੂੰ ਜਦੋਂ ਲੱਗਣ ਲੱਗੇ।
ਦੋ ਆ ਗਈਆਂ ਦੋ ਪਾੜ ਇੱਕ ਸੌ ਛਿਹੱਤਰ, ਸਾਢੇ ਸੱਤ ਪਹੁੰਚ ਜਾਂਗੇ।
ਲਓ ਜੀ, ਹੁਣ ਰਹਿ ਗਿਆ ਜੇ ਲਗਭਗ ਇੱਕ ਸੌ ਤੇ ਛਿਹੱਤਰ ਕਿਲੋਮੀਟਰ
ਡੇਢ ਸੌ ਰਹਿ ਗਿਆ, ਉਤਲਾ ਸੋਲਾਂ ਤੇ ਉੱਡ ਜਾਣਾ ਜਦੋਂ ਆਪਾਂ ਪਹਿਲੇ
ਤੇ ਹਾਂ, ਉਸ ਤੋਂ ਪਹਿਲਾਂ ਮੁੜ ਜਾਣਾ।
ਜਾਣੇ ਗੁਰਦੁਆਰੇ ਦੀ ਲਾਈ ਆ, ਗੁਰਦੁਆਰੇ ਦੀ ਲਾਈ ਮੈਂ ਪੂਰਾ ਇੱਕ ਸੌ ਛਿਹੱਤਰ ਹੀ ਆ।
ਡੇਢ ਸੌ ਕਿਲੋਮੀਟਰ। ਅੱਛਾ, ਹੁਣ ਗੁਰਦੁਆਰੇ ਭਰੇ
ਹੂੰ
ਹੂੰ
ਫਿਰ ਇੱਕ ਸੌ ਛਿਹੱਤਰ।
ਗੁਰਦੁਆਰੇ ਲਗੇ ਲਿਖੀ।
ਹੂੰ ਸੌ ਛਿਹੱਤਰ ਤੇ ਚਾਹ ਵਾਲਾ ਢਾਬਾ ਤੇ ਨਹੀਂ ਗਾ, ਚਾਹ ਵਾਲਾ ਢਾਬਾ ਲੱਗਦਾ ਤੇ ਨਹੀਂ।
ਚਾਹ ਆ ਗਈ ਜੇ, ਢਾਬਾ ਵੀ ਟੌਪ ਦਾ ਜੇ। ਆ ਗਈ ਹੋਰ ਮਾਮਾ, ਇਹ ਕੀ ਲੱਸੀ ਵਾਲਾ ਵਾ?
ਕੋਈ ਨਹੀਂ ਨਹੀਂ ਬਾਹਰ ਥੋੜੇ ਵੇਨੇ ਆ।
ਉਹ ਬਾਹਰ ਥੋੜਾ ਜਿਹਾ ਨਿਕਲ ਜਾਓ ਸਿਟੀ ਤੋਂ,
ਅੱਜ ਇੱਥੋਂ ਹੁਣ ਆਪਾਂ ਰੋਟੀ ਨਹੀਂ ਖਾਧੀ,
ਮਾਮਾ ਜਗਾੜ ਬੜਾ ਜੇ।
ਉਹ ਸਿਟੀ ਤੋਂ ਬਾਹਰ ਨਿਕਲ ਜਾਓ।
ਉਹ ਤਾਂ ਜਿਹੜੀ ਬਾਹਰ ਬੜਾ ਜਿਹਾ
ਕੀ ਆ, ਠੰਡੇ ਠੰਡੇ ਦੇਖਣ ਡਏ ਆ ਵੇਖੋ।
ਠੰਡੇ ਤੇ ਕੁਰਕੁਰੇ ਹੀ, ਹੋਰ ਉਹਦੇ ਵਿੱਚ ਚਾਹ ਤਾਂ ਨਹੀਂ ਹੈਗੀ ਜਾਂ ਜੂਸ ਹੀ।
ਆਹ ਉਹ ਚਾਹ ਨਹੀਂ ਹੈਗੇ, ਜੂਸ ਆ ਬਸ।
ਜਿੱਥੋਂ ਆਪਾਂ ਰੋਟੀ ਖਾਧੀ ਨਾ, ਤੇ ਰੂਮ ਵੀ ਹੈਗੇ ਰਹਿਣ ਵਾਸਤੇ ਕੋਈ ਵੇਖਿਆ ਹੀ ਨਾ, ਤੇ ਵੇਲਾ ਨਾ ਕੋਈ ਬੋਰਡ ਬੋਰਡ ਨਹੀਂ ਲਾਇਆ ਰੂਮ ਵਾਲਾ।
ਹਾਂ, ਹੈਗੇ ਸਾਰੇ। ਹੂੰ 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 ਇਦਾਂ ਹੀ ਗੱਲ ਛੱਡੀ ਗਏ ਹੋ।
ਆਹੋ, ਤੇ ਇਹੋ ਨਹੀਂ ਮੰਨਦਾ।
ਹੂੰ
ਲੈ ਹੁਣ ਮਾਮਾ ਮੈਨੂੰ ਕੀ ਪਤਾ ਜੇ ਰੂਮ ਹੈਗੇ, ਨਿਆਣੇ ਵਾਲੀਆਂ ਗੱਲਾਂ।
ਆਹ ਹੁਣ ਜਿੱਥੇ ਆਪਾਂ ਰੋਟੀ ਖਾਧੀ ਉੱਥੇ ਰੂਮ ਅਵੇਲੇਬਲ ਹੀ, ਪਰ ਉਹਨਾਂ ਲਿਖ ਕੇ ਨਹੀਂ ਲਾਇਆ ਕਿਤੇ।
ਚਲੋ ਹੁਣ ਨਹੀਂ ਲੋੜ ਆਪਾਂ ਨੂੰ, ਹੁਣ ਆਪਾਂ ਜਾਣਗੇ ਜਾਵਾਂਗੇ ਗੁਰਦੁਆਰਾ ਸਾਹਿਬ।
ਉਹਦੇ ਉਹਨੇ ਪੋਸਟਰ ਛਾਪੇ ਸੀ ਪਰ ਲਾਏ ਨਹੀਂ ਅਜੇ।
ਹੁਣ ਇੱਕ ਵਾਰੀ ਕਮਰਾ ਲਵਾਂਗੇ, ਉਹ ਦੋ ਤਿੰਨ ਦਿਨ ਆਪਣੇ ਕੋਲ ਹੀ ਰਹਿਣਾ। ਠੀਕ ਹੈ ਕਿ ਨਹੀਂ?
ਨੀਂਦ ਆਉਂਦੀ।
ਨੀਂਦ ਨਹੀਂ ਆਉਣ ਦੀ ਤੈਨੂੰ ਚਾਹ ਪਿਆਉਂਦੇ ਵੀਰ, ਮੁੱਛ ਮਰੋੜ ਚਾਹ ਪਿਆਉਂਦੇ ਤੈਨੂੰ।
ਉਹ ਵਾਹਿਗੁਰੂ।
ਅਸਲ
ਇਹ ਆਪਾਂ ਹੁਣ ਐਂਟਰੀ ਕਰ ਗਏ ਆ ਬਿਹਾਰ ਚ,
ਲਓ ਜੀ,
ਬਿਹਾਰ ਦੀ ਐਂਟਰੀ ਹੋ ਗਈ ਜੇ,
ਬਿਹਾਰ ਦੀ ਧਰਤੀ ਤੇ, ਗੁਰੂ ਗੋਬਿੰਦ ਸਿੰਘ ਦੀ ਧਰਤੀ,
ਜਨਮ ਸਥਾਨ
ਜਨਮ ਸਥਾਨ ਗੁਰੂ ਗੋਬਿੰਦ ਸਿੰਘ ਜੀ, ਬਿਹਾਰ ਚ ਐਂਟਰ ਕਰ ਚੁੱਕੇ ਆ, ਬਾਰਡਰ ਕਰ ਲਿਆ ਪਾਰ
ਜਨਮ ਸਥਾਨ।
ਵੜ ਗਏ ਅਸੀਂ ਬਿਹਾਰ।
ਹੁਣ ਆਪਾਂ ਹੁਣ ਬਿਹਾਰ ਦੀ ਚਾਹ ਪੀਵਾਂਗੇ, ਭੋਜਪੁਰੀ ਚਾय ਪੀਏਂਗੇ,
ਤੇ ਅੱਗੇ ਆ ਗਿਆ ਬਿਹਾਰ। ਤੇ ਬਿਹਾਰ ਦਾ ਪਹਿਲਾ ਪੱਠਾ
ਪਹਿਲਾ ਪੱਠਾ ਬਿਹਾਰ ਦਾ।
ਬਿਹਾਰ ਦਾ। ਹੁਣ ਭੋਜਪੁਰੀ ਚਾਹ ਪੀਣੀ ਜਾ ਕੇ। ਠੀਕ ਹੈ ਜੀ, ਮਿਲਦੇ ਹੁਣ ਚਾਹ ਵਾਲੀ ਦੁਕਾਨ ਤੇ, ਇੱਕ ਢਾਬੇ ਤੇ, ਕਿ ਜੋ ਵੀ ਆ।
ਚਾय।
ਬਿਹਾਰ 'ਚ ਪਹਿਲੀ ਚਾਹ,
ਆ ਵੇਖਾਂਗਾ ਜਿਹਨੂੰ ਮੈਂ ਕਹੂੰਗਾ ਫਿਰਦਾ ਫਿਰਦਾ
ਬਿਹਾਰ
ਚਾਹ ਵਾਲੀ ਦੁਕਾਨ ਆ।
ਆ ਗਿਆ ਲੈ ਲਾਂਗੇ,
ਚਾਹ।
ਫਿਰਦਾ ਤੁਰਦਾ ਲੈ ਲਾਂਗੇ ਕੋਈ ਮੈਂ ਕਰ ਲੈਣਾ।
ਤੇ ਪਕੌੜੇ ਵੀ ਹੈਗੇ ਭਰਾ, ਜਲੇਬੀਆਂ ਵੀ ਆ।
ਆ ਗਈ ਓਏ
ਜਲੇਬੀਆਂ ਬੰਦੇ ਨੂੰ ਜ਼ਿਆਦਾ ਪਸੰਦ ਆ।
ਬਾਲੂਸ਼ਾਹੀ, ਬਾਲੂਸ਼ਾਹੀ, ਬਦਾਨਾ, ਅਹ
ਆ ਗਈ ਆ ਬਾਲੂ ਸ਼ਾਹੀ। ਅੱਛਾ
ਜਲੇਬੀ,
ਜਲੇਬੀ,
ਅੱਛਾ,
ਪਰੇ ਹੋ, ਮੈਂ ਕੋਈ ਨਮਕੀਨ ਜਿਹਾ ਲਾ ਕੇ ਲਿਆਵਾਂ,
ਅੰਗੂਰ।
ਹਾਂ,
ਉਹ ਖਾ ਕੇ ਲਿਆਵਾਂਗੇ ਦੁਕਾਨ ਤੋਂ।
ਭਜੀਆ, ਉਹ ਭਜੀਆ,
ਕਿੱਥੇ ਭੱਜਿਆ?
ਭਜੀਆ, ਭਜੀਆ,
ਭੱਜ ਗਿਆ। ਅੱਛਾ, ਮੈਂ ਪਤਾ ਨਹੀਂ ਕਿੱਥੇ ਭੱਜ ਗਿਆ।
ਭਜੀਆ ਖਾਏ ਬਾਨੀ, ਚਾय ਪੀਏ ਬਾਨੀ, ਭਜੀਆ।
ਨਹੀਂ, ਉਹਨੇ ਵੀਰ ਨੇ ਉਧਰੋਂ ਡਿਆ ਵੇਖਣ
ਸਵੀਟ ਸਵੀਟਸ
ਗੁਲਾਬ ਜਾਮੁਨ ਖਾਓਗੇ ਕਿ ਪੇੜਾ ਖਾਓਗੇ?
ਸਵੀਟਸ ਹੈਂ।
ਉਹ ਵੀ ਹੈਗੇ, ਗੁੜ ਗੋੜਾ ਸ਼ੱਕਰ ਪਾਰੇ ਵੀ ਹੈਗੇ ਜੇ।
ਗੁਲਾਬ ਜਾਮੁਨ ਖਾਓਗੇ ਪੇੜਾ ਖਾਓਗੇ?
ਆਹ ਬੜੀ ਆ ਆ ਸਭ ਤੋਂ ਜ਼ਿਆਦਾ ਸਵਾਦ ਹੁੰਦੀ ਵਾ
ਲੈ ਲੈਣੇ ਕਿਹੜੀ ਚੀਜ਼
ਲੈ ਤਾਂ ਲੈਣੇ, ਵੀਹਾਂ ਦਿਨਾਂ 'ਚ ਖਰਾਬ ਹੋਣੀ ਆ।
ਇਹ, ਨਾਲ ਖੜਨ ਨੂੰ ਨਹੀਂ ਇੱਥੇ ਹੀ।
ਖਾ ਲੈਣੇ ਕਿਹੜੀ ਚੀਜ਼। ਨਾ ਨਾ ਆਪਣੇ ਪੰਜਾਬ ਨੂੰ ਸਫਾਈ ਜ਼ਿਆਦਾ ਲੱਗਦੀ ਮੈਨੂੰ।
ਆਹੋ, ਉਧਰ ਤੇ ਬਹੁਤੀ ਆ ਨਾ।
ਉਹ ਫਿਰ ਓਪਨ ਹੈ ਨਾ, ਉਹ ਕੰਟਰੋਲ।
ਹੂੰ ਹਾਂ ਲਾਲੀ, ਤੈਨੂੰ ਪਸੰਦ ਆਇਆ ਕੁਛ? ਤੂੰ ਤਾਂ ਗੁਲਾਬ ਜਾਮਣ ਤੇ ਬੈਠਾ ਤੇ।
ਮੈਂ ਤਾਂ ਗੁਲਾਬ ਜਾਮੁਨ ਖਾਊਂਗਾ।
ਚਲੋ ਆ ਮਿੱਠੇ ਦੇ ਵੈਰੀ।
ਚਲੋ ਆਓ ਆਓ ਵੀਰ ਜੀ।
ਆ ਬੰਦਿਆਂ ਨੂੰ ਬਹਿ ਇੱਥੇ ਵੀਰ, ਬਗਾਨੇ ਸ਼ਹਿਰ ਆਏ ਆ।
ਉਹਦਾ ਚੀਨੀ ਚੀਨੀ ਡਾਲ।
ਚੀਨੀ ਅੱਸੀ ਡਾਲਣਾ।
ਚੱਲ ਵੀ ਬਿਹਾਰ ਚ ਪਹਿਲੀ ਚਾਹ ਪੀਓ, ਚਾਹ ਚਾਹ ਨਾਲ ਤੇ ਚੱਲੀਏਗਾ। ਉਹ ਭਰਾ, ਇੱਥੇ ਬਹਿਣਾ ਆ ਤੇ ਉੱਥੇ ਚਾਹ ਰੱਖਣੀ ਆ ਜਿੱਥੇ ਤੂੰ ਬਹਿ ਗਿਆ। ਆ ਜਾਣੀ ਆ, ਦੱਸ ਆਪਣੀ ਕਿਉਂ ਨਹੀਂ।
ਇੱਥੇ ਤਾਂ ਇਹਨਾਂ ਨੂੰ ਚਾਹੀਦਾ ਜਾਲੀ ਜੁਲੀ ਜਿਹੀ ਪਾਉਣੀ ਨਾ।
ਹੂੰ ਦੇਨੇ ਸਲਾਹ ਇਹਨਾਂ ਨੂੰ। ਤੂੰ ਲਾਲੀ ਕੀ ਖਾਣਾ? ਚਾਹ ਚਾਹ ਖਾਣੀ ਹੈ, ਪੀਣੀ ਹੈ? ਕੱਲਾ ਵੀਹ
ਪਟਨਾ ਸਾਹਿਬ ਨੂੰ ਜਾ ਰਹੇ ਹਾਂ ਜੀ। ਸੌ ਕਿਲੋਮੀਟਰ ਪੂਰਾ ਰਹਿ ਗਿਆ ਪਟਨਾ ਸਾਹਿਬ। ਤੇ ਮੌਸਮ ਵੀ ਬਹੁਤ ਵਧੀਆ, ਮੈਨੂੰ ਲੱਗਦਾ ਮਹਾਰਾਜ ਸਾਡੇ ਪਹੁੰਚਣ ਤੱਕ ਕਿਰਪਾ ਕਰ ਦੇਣਗੇ, ਹਨਾ ਜੀ।
ਕਰ ਦੇਣਗੇ। ਮੀਂਹ ਆ ਜੂ, ਮੀਂਹ ਆ ਜੂ ਲੱਗਦਾ।
ਉਹਨਾਂ ਆਖਣਾ ਵੀ ਪਟਨਾ ਸਾਹਿਬ ਦੀ ਧਰਤੀ ਤੇ ਧੋ ਕੇ ਵਾੜੀਏ ਸੰਗਤਾਂ ਨੂੰ,
ਸੰਗਤਾਂ ਨੂੰ ਤੇ ਗੱਡੀ ਵੀ ਨਾਲ।
ਸੰਗਤਾਂ ਨੂੰ ਤੇ ਗੱਡੀ ਨੂੰ ਧੋ ਕੇ ਵਾੜੀਏ। ਬਾਕੀ ਮਹਾਰਾਜ ਦੀ ਕਿਰਪਾ ਨਾਲ ਸਫ਼ਰ ਫੇਰ ਮੈਂ ਕਹਿੰਦਾ ਬਹੁਤ ਵਧੀਆ ਸਾਡਾ ਆ, ਇੰਜੋਏ ਫੁੱਲ ਹੀ।
ਆਵੇ
ਤੇ ਇਹੋ ਜਿਹੇ ਕੰਮ ਨਾ ਕਰਿਆ ਕਰੋ, ਪਟਨਾ ਸਾਹਿਬ ਜਾ ਕੇ ਲੱਥੋਗੇ ਅੱਗੋਂ।
ਮੁੰਡ ਤੇ ਬਹਿ ਜਾਣਾ ਅਗਲੇ ਪਾਸੇ।
ਹਾਂ, ਅਸੀਂ ਤਾਂ ਅੱਗੇ ਇੰਸ਼ੋਰੈਂਸ ਲੈਣ ਨੂੰ ਫਿਰਨ ਦੇ ਤੇ ਤੁਸੀਂ ਸਾਡੇ ਨਾਲ ਧੱਕਾ ਕਰੀ ਜਾਂਦੇ।
ਆ ਲਓ ਜੀ।
ਛੋਟਾ ਰੋਡ ਆ ਤੇ ਬਸ ਆਪਣਾ ਹੁਣ
ਵੀਰ ਜੀ, ਤੁਸੀਂ ਉੱਥੇ ਬਾਂਹ ਲੈ ਜਾਓ ਨੁਕਰੇ ਤੇ ਕੈਮਰਾ ਘੁਮਾ ਲਓ। ਨਹੀਂ ਨਹੀਂ, ਏਦਾਂ ਨਾ ਕਰੋ ਨਾ, ਕੈਮਰਾ ਘੁਮਾ ਲਓ ਤੇ ਨੁਕਰੇ ਲੈ ਜਾਓ।
ਉਹ ਬਾਂਹ ਘੁੰਮਦੀ ਨੀ ਵਿਚਾਰੇ, ਕੀ ਕਰੇ ਹੁਣ ਉਹ।
ਬਹੁਤ ਵਧੀਆ ਮੌਸਮ ਆ, ਬਹੁਤ ਵਧੀਆ ਸਫ਼ਰ ਚੱਲਣ ਡਿਆ।
ਬਾਂਹ ਇੱਕ ਆ ਵੇਖਦਾ ਚਾਰ ਪੰਜ ਹੋਈਆਂ
ਤੁਹਾਨੂੰ ਇੱਧਰ ਦੀਆਂ ਫਸਲਾਂ ਵੀ ਦੱਸ ਦਈਏ ਵੀ ਮੱਕੀ ਤੇ ਕਮਾਦ।
ਮੱਕੀ ਦੇ ਕਮਾਦ ਦੋ ਫਸਲਾਂ।
ਤੇ ਖੰਜੂਰ।
ਹਾਂ, ਖਜੂ ਨਹੀਂ, ਉਹ ਖਜੂਰ ਨਕਲੀ ਆ, ਮਤਲਬ ਡੈਕੋਰੇਸ਼ਨ ਪੇੜ ਕਹ ਲਓ, ਜਿਸ ਤਰ੍ਹਾਂ ਖਜੂਰਾਂ ਲੱਗਦੀਆਂ ਹੋਣ ਤੇ ਵਿਚਾਰੇ ਭੁੱਖੇ ਕਿਉਂ ਮਰਨ।
ਆ ਉਹ ਖਜੂਰ ਬਾਜ਼ਾਰ ਨਹੀਂ।
Okay okay fine fine,
ਹਾਂ, ਜਿਸ ਤਰ੍ਹਾਂ ਮਤਲਬ ਉਹੀ ਆ, ਬਾਕੀ ਇਹਨਾਂ ਨੂੰ ਲੱਗਦਾ ਕੁਛ ਨਹੀਂ ਹੈ।
okay okay fine fine.
ਉਹ ਕਿਆ ਕੀ ਕਹਿੰਦੇ ਨੇ, ਬਾਣੀ 'ਚ ਵੀ ਲਿਖਿਆ ਵਾ, ਬੜਾ ਹੁਆ ਤਾਂ ਕਿਆ ਹੁਆ ਜੈਸੇ ਪੇੜ ਖਜੂਰ, ਨਾ ਛਾਂ ਮਿਲੇ ਤੇ ਫਲ ਵੀ ਲੱਗੇ ਅਤੀ ਦੂਰ।
ਬਸ
ਇਹ ਮਤਲਬ ਚਲੋ ਬਾਕੀ ਠੀਕ ਹੈ ਇਹਨਾਂ ਦੇ ਗੁਜ਼ਾਰੇ ਜੋਗਾ।
ਉਹ ਆ ਜਿਹਦੀ ਗੱਲ ਚੱਲਣ ਡਈ ਆ, ਉਹ ਆ ਯਾਰ, ਉਹ ਦਰਖਤ।
ਆ ਆ ਦਿਖਾ ਦਿਓ ਇਹਨਾਂ ਨੂੰ।
ਇੱਥੋਂ ਦੇ ਤਾਂ ਕੁੱਤੇ ਬੜੇ ਢੀਠ ਆ।
ਇਹ ਢਿੱਡੋ ਢਿੱਡੀ ਕੰਮ ਚੱਲਦੇ
ਗਾੜੀ ਆ ਜਾਂਦੀ ਗੱਡੀ ਤੇ। ਇਹ ਤੇ ਕੰਮ ਢੀਡੋ ਢੀਡੀ ਪੈ ਗਿਆ।
ਆ ਵੇ ਇੱਧਰ ਵੇਖ।
ਉਹ ਲੈ ਜਾ ਬਾਂਹ ਉਸੇ ਨੁਕਰੇ
ਹਾਂ ਹਾਂ
ਬਾਕੀ ਇਹੀ ਕੁਝ ਜੇ ਵਿੱਚ ਵੇਖ ਲਓ ਵੀ ਕਿਤੇ ਕਿਤੇ ਖੱਤਾ ਖੱਤਾ ਝੋਨੇ ਦਾ ਦੀਦਾ,
ਘੁਮਾਣਾ ਇਹਨੂੰ
ਇਹਦਾ ਹਾਂ, ਪਰ ਲੇਟ ਆ।
ਦੀਦਾ ਕਿਤੇ ਕਿਤੇ ਨਹੀਂ।
ਬਣਾ ਓਏ, ਬਾਂਹ ਤੈਨੂੰ ਕਰਨਾ ਉਸੇ ਨੁਕਰੇ ਲੈ ਜਾ, ਨੁਕਰੇ ਲੈ ਜਾਣਾ ਜਾਣ,
ਆ ਲੈ ਆ ਲੈ, ਲਓ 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 ਸਰ ਲਓ।
ਵਿੱਚ ਵਿੱਚ ਕੇਲਿਆਂ ਦੇ ਪੇੜ ਵੀ ਦਿਖਦੇ ਨੇ।
ਨੁਕਰੇ ਲੈ ਜਾ।
ਵਾਂਸਾਂ ਦੇ ਤੂੜੀ ਵਾਲੇ ਮੂਸਲ।
ਬਾਕੀ ਬਹੁਤ ਵਧੀਆ ਸਫ਼ਰ
ਲੰਘ ਰਿਹਾ,
ਲੰਘ ਹੀ ਗਿਆ ਕਿ ਹੁਣ ਹੁਣ ਤਾਂ ਬਸ ਝੁੰਗਾ ਰਹਿ ਗਿਆ।
ਬਸ ਆਹਾ ਬਸ ਆਹਾ ਆਇਆ ਜਾਂ
ਹੁਣ ਤੇ ਬਸ ਅੰਮ੍ਰਿਤਸਰ ਤੋਂ ਜਲੰਧਰ ਜਿੰਨਾ ਪੈਂਡਾ ਰਹਿ ਗਿਆ, ਸੌ ਕਿਲੋਮੀਟਰ।
ਸੌ ਕਿਲੋਮੀਟਰ ਹੈ ਭਾਈ ਹਾਲੇ ਝੁੰਗਾ ਨਹੀਂ ਗਾ।
ਲੈ ਬਾਬਾ ਜੀ ਦਾ ਘਰ ਸੌ ਕਿਲੋਮੀਟਰ, ਠੀਕ ਹੈ ਜੀ।
ਸੌ ਕਿਲੋਮੀਟਰ ਤੇ ਦੋ ਘੰਟੇ ਛਪੰਜਾ ਮਿੰਟ ਆਉਣ ਡਏ ਆ।
ਪਰ ਘੰਟੇ ਚੰਡੀਗੜ੍ਹ ਜਿੰਨੇ ਦੱਸਣ ਡਿਆ।
ਟਾਈਮਿੰਗ ਜ਼ਿਆਦਾ ਦੇਣ ਦੇਣਾ।
ਹਾਂ,
ਹਾਂ,
ਸਫ਼ਰ ਤੇ ਜਲੰਧਰ ਜਿੰਨਾ, ਪਰ ਘੰਟੇ ਚੰਡੀਗੜ੍ਹ ਜਿੰਨੇ ਦੱਸਣ ਡਿਆ।
ਸਫਰ ਆ ਉਹੀ ਨਾ, ਸਫਰ ਜਲੰਧਰ ਜਿੰਨਾ ਆ ਪਰ ਟਾਈਮ ਜਿਹੜਾ ਚੰਡੀਗੜ੍ਹ ਜਿੰਨਾ ਆਉਣ ਡਿਆ ਵਾ। ਵੀ ਤਿੰਨ ਘੰਟੇ ਲਗਭਗ ਲੱਗਣਗੇ
ਬਹੁਤ ਬੈਕਵਰਡ ਏਰੀਆ ਬਿਹਾਰ ਹਨਾ ਜਾਂ
ਆਹੋ ਤੇ ਹੋਰ ਕੀ ਆ।
ਤੇ ਇਸ ਟਾਈਮ ਪੰਜ ਵੱਜ ਚੁੱਕੇ ਆ।
ਹੂੰ ਬੈਕਵਰਡ ਏਰੀਆ ਮੈਂ ਬਹੁਤ ਹੈ ਬਿਹਾਰ ਹਨਾ।
ਆ ਬਿਹਾਰ ਬਹੁਤ ਥੱਲੇ
ਨਿਤਿਸ਼ ਕੁਮਾਰ ਨੂੰ ਹੀ ਬੇਨਤੀ ਕਰਨਾ ਚਾਹੁੰਦੇ ਹਾਂ, ਥੋੜਾ ਜਿਹਾ ਇਹਨੂੰ ਵੀ ਅਪਡੇਟ ਕੀਤਾ ਜਾਵੇ।
ਆ
ਤੁਸੀਂ ਤੁਸੀਂ ਮੋਦੀ ਦੀ ਸਰਕਾਰ ਤੇ ਭੱਜ ਕੇ ਬਣਾਤੀ, ਇਹਨੂੰ ਵੀ ਅਪਡੇਟ ਕਰ ਲਈਏ।
ਕਿੱਦਾਂ ਜਾਏ, ਕੋਈ ਹਾਈਵੇ ਹੋਵੇ ਬਣਾ ਦੋ। ਵੀ ਵੀ ਕੋਈ ਹਾਈਵੇ ਹੋਵੇ ਬਣਾ ਦੋ, ਕੋਈ ਹਾਈਵੇ ਹੋਵੇ ਬਣਾ ਦੋ ਭਰਾਵਾ।
ਹੈਂ, ਉਹਨਾਂ ਦੇ ਜਹਾਜ਼ਾਂ ਦੇ ਝੂਟੇ ਚੱਲਣ ਦੇ, ਉਹਨਾਂ ਨੂੰ ਹਾਈਵੇ ਨਾ ਕੀ।
ਹਾਂ, ਰਾਜਾਪਤੀ
ਹਾਂ,
ਹਾਂ,
ਆਹ ਵੇ ਘਰ ਹੀ ਜਾ ਪਿਆ ਥੱਲੇ ਛੱਪੜੀ।
ਪੰਜ ਵੱਜ ਗਏ,
ਹਾਂ,
ਪੰਜ ਵੱਜ ਗਏ।
ਇਹ ਸੂਰਜ ਡੁੱਬ ਗਿਆ ਲੈ ਪੰਜ ਵਜੇ ਪੂਰਾ ਹੈ।
ਹੂੰ ਮੌਸਮ ਵੇਖਣਾ ਉਹ ਕਿੱਦਾਂ ਦਾ ਵਾ।
ਇਧਰ ਆ ਕੇ ਟਾਈਮ ਦਾ ਬੜਾ ਫਰਕ ਹੈ ਯਾਰ।
ਆਹ ਪੰਜ ਵਜੇ ਲਿਆ ਡੁੱਬ ਗਿਆ ਸੂਰਜ।
ਹਾਂ, ਟਾਈਮ ਹਨੇਰਾ ਹੋ ਜਾਂਦਾ। ਇਧਰ ਰਹਿਰਾਸ ਸਾਹਿਬ ਜਿਹੜੀ ਹੈ ਨਾ, ਸੱਤ ਵਜੇ ਤੱਕ ਸਮਾਪਤੀ ਕਰ ਦਿੰਦੇ ਆ।
ਮਾਰਾ ਟਾਈਮ ਥੋੜਾ ਨਾ ਹੋਈ ਜਾਂਦਾ ਵੀ ਨੱਬੇ ਪਚਾਨਵੇਂ ਕਿਲੋਮੀਟਰ ਦਾ ਪੈਂਡਾ
ਹੂੰ ਪੈਂਡਾ, ਪਰ ਰੋਡ ਇਦਾਂ ਦਾ ਹੀ ਹੈ ਮੇਰੇ ਹਿਸਾਬ ਨਾਲ।
ਆ। ਰੋਡ ਆ
ਆ ਗਿਆ ਤੇ ਆਪਾਂ ਇੱਥੇ ਪਹੁੰਚ ਗਏ। ਆ ਇਧਰੋਂ ਆਉਣਾ ਹਾਈਵੇ,
ਬਾਬੇ ਨੇ ਅੱਗੇ ਲੱਗਾ
ਆਹ ਆਹ ਹਾਈਵੇ ਤੋਂ ਆਏ ਹਾਂ।
ਆ ਆਉਣਾ ਸੀ। ਇਹ ਹਾਈਵੇ ਉਹੋ ਹੀ ਦੋ ਇਕੱਠੇ ਸੀ ਜਿਹੜੇ ਉਹਨਾਂ ਚੋਂ ਲੱਗ ਗਏ।
ਤੇ ਬੰਦ ਹੈ ਆ।
ਹੈਂ, ਇੱਧਰ ਨੂੰ ਨਹੀਂ ਜਾਣਾ, ਸਿੱਧਾ ਇਹਨੂੰ ਜਾਣਾ।
ਐਨੂੰ ਦੇਣ ਦੀ ਵੀਰ ਜੀ, ਸਿੱਧਾ ਨਹੀਂ ਦੇਣ ਦੀ।
ਉਹ ਲਿਖਿਆ ਤੇ
ਆਣੋ
ਆਹ ਲਿਖਿਆ ਪਟਨਾ
ਉਹ ਕਿਹੜਾ ਕਿਹੜਾ ਉਹ ਪਟਨਾ
ਹਾਂ ਠੀਕ ਆ, ਪਟਨਾ ਅਠਾਸੀ।
ਅਠਾਸੀ
ਉਹ ਰੋਡ ਨਾਲ ਲਾ ਲੈਂਦੇ ਸਗੋਂ ਯਾਰ। ਅੱਛਾ,
ਉਹ ਇਹੋ ਹੀ ਹੈ ਭਰਾ ਰੋਡ, ਉਹ ਥੋੜੀ ਹੈ ਕਿਤੇ।
ਉਹ ਰੋਡ ਨਾਲ ਲਾ ਲੈਂਦੇ, ਉਹ ਵੀ ਨਾਲ ਨਾਲ ਜਾਣ ਡਿਆ ਉਧਰੋਂ ਆਉਂਦੇ ਆ ਰੋਡ।
ਉਹ ਸਾਈਡ ਤੇ ਜਾਈ ਜਾਣ ਡਿਆ ਵੇ, ਸਾਈਡ ਤੇ ਹੋਈ ਜਾਂਦਾ।
ਇਹਨੂੰ ਭਾ ਨੂੰ ਪੁੱਛ ਲੈਂਦੇ ਆ।
ਇੱਥੋਂ ਨਹੀਂ ਪੁੱਛਣ ਦਾ ਕੋਈ ਫਾਇਦਾ ਭਾਸ਼ਾ ਦਾ।
ਪਟਨਾ ਸਾਹਿਬ ਜੇ ਰੋਡ ਸਹੀ ਰਹੇਗਾ ਜੇ ਜਾਏਗਾ ਪਟਨਾ ਸਾਹਿਬ ਗੁਰਦੁਆਰਾ ਸਾਹਿਬ ਪਟਨਾ।
ਪਟਨਾ।
ਪਟਨਾ ਸ਼ਹਿਰ
हाँ, पटना जे सही रहेगा कि जे सही रहेगा?
इस शॉर्टकट मिलेगा आपको, आगे से फिर जाके उसी रोड में मिलेगा।
हाँ, जे वाले पर मिल जाएगा।
हाँ हाँ आगे।
जी अच्छा है रोड, बढ़िया है ना?
हाँ अच्छा।
ठीक है, thank you.
ਆ ਪ੍ਰੈਗਨੈਂਟ
हाँ
ਇਹ ਲੋ ਜੀ
ਓਏ
हाँ, ਇਹਨੂੰ ਵੀ ਨਾ ਲੱਗਣ ਦੇਣਾ।
ਬਿਹਾਰ ਦੀਆਂ ਬੱਕਰੀਆਂ
ਹਾਂ,
ਲੈ, ਉਹ ਕੰਮ ਹੀ ਸ਼ੁਰੂ ਕਰਤਾ ਜੀ ਉਹਨੇ।
ਬਹੁਤ ਛੋਟੀਆਂ ਛੋਟੀਆਂ।
ਕੱਦ ਤੋਂ ਛੋਟੀਆਂ।
ਇਹ ਜੇ ਬਿਹਾਰ ਦੇ ਹਾਲਾਤ, ਪਾਣੀ ਪਾਣੀ ਸਾਰੇ ਪਾਸੇ।
ਪਾਣੀ ਪਾਣੀ ਸਾਈਡ।
ਬਸ ਉਹੀ ਹੈ ਕਿ ਮਾੜੀ ਮੋਟੀ ਕੋਈ ਫਸਲ ਕੋਈ ਹੈ ਜਿਹੜੀ ਕੋਈ ਹੈ, ਉਹ ਵੀ ਡੁੱਬੀ ਡੱਬੀ ਪਈ ਆ।
ਫਸਲ ਹੈ ਹੀ ਨਹੀਂ ਕੋਈ।
ਹੂੰ
ਇਹ ਪਾਣੀ ਪਾਣੀ ਦੀ ਮਾਰ ਪੈਂਦੀ ਹੈ ਨਾ।
ਮੰਦੇ ਹਾਲ ਆ।
ਸੇਮ ਹੀ ਆ, ਸੇਮ ਹੀ ਸਾਰਾ ਕੁਛ ਆ।
ਆ ਉਹੀ ਇਲਾਕੇ ਆ ਜਿਹੜੇ ਖਬਰਾਂ 'ਚ ਆਜ ਤੱਕ ਵਾਲਿਆਂ ਤੋਂ ਸੁਣਨ ਨੂੰ ਮਿਲਦੇ ਹੁੰਦੇ ਕਿ ਆ ਵੀ ਡੁੱਬ ਗਿਆ ਤੇ ਉਹ ਵੀ ਡੁੱਬ ਗਿਆ।
ਵਾ ਝੋਨਾ, ਝੋਨਾ ਵੀ ਡੁੱਬਾ ਡੁੱਬ ਗਿਆ।
ਇਹ ਉਹ ਵਾਲੇ ਏਰੀਏ ਆ। ਇੱਧਰ ਦੇਖੋ, ਕਮਾਦ ਵੀ ਡੁੱਬੇ ਪਏ ਆ।
ਚਲੋ ਤੁਹਾਨੂੰ ਵੇਂਦੇ ਪਛਾਂ ਗਾਂ ਵੀ ਇਹ ਕੀ ਕਰਨ ਡਿਆ।
ਲਓ ਜੀ, ਵਿਦੇਸ਼ੋਂ ਕਾਲਾਂ ਆਉਣ ਡਈਆਂ ਨੇ,
ਆ ਇੱਥੇ ਲਾ ਕੇ ਮਾਰ ਦਿੰਦੇ ਆ ਜਨਾਵਰ।
ਬਾਤ ਚੱਲਣ ਡਈ ਆ।
ਹੂੰ
ਆ ਮਾਮੇ ਨੇ ਕਹਿੰਦੀ ਪਵਾਤਾ ਜੀ।
ਅਰੇ ਮੂਸਲ ਲੈ ਕੇ ਨਾ ਬਾਬੂ ਮੂਸਲ।
ਆ ਵੇਖ ਮੂਸਲ ਵੇਖੋ ਹੋਇਆ।
ਹੈਂ, ਅੱਛਾ ਵਾਪਸ ਆਉਣ ਡਿਆ।
ਵੇਖੋ, ਇਹ ਬਾਜ਼ਾਰ ਨੇ ਬਿਹਾਰ ਦੇ ਬਾਜ਼ਾਰ,
ਹੂੰ ਹੂੰ
ਮਾਰਕੀਟ
ਬਲੌਗ ਬਣਾਉਣ ਡਿਆ। ਲੈ ਦੱਸ, ਮੈਂ ਵੀ ਤੂੰ ਬਲੌਗ ਬੰਦ ਕਰਤੇ, ਇਹ ਬਣਾਉਣੇ
ਬਿਹਾਰ ਦੀਆਂ ਮਾਰਨਾ ਸ਼ੂੜੀ
ਜਿਹੜੇ
ਸ਼ੁਰੂ ਕਰਤੇ।
ਸ਼ੂੜੀ।
ਸਾਡੇ ਬਲੌਗ ਆ ਨਾ, ਮਿਲੀਅਨ ਚ ਹੀ ਜਾਣਗੇ।
ਇਹ ਮਿਲੀਅਨ ਮਿਲੀਅਨ ਵਿਊ ਆਇਆ ਕਰਨੇ ਨੇ।
ਇਹ ਤੜਕਾ ਮਿਕਸ ਹੈ,
ਇਹ ਵੇਖੋ,
ਇੱਕ ਤਾਂ ਸੌ ਮਿਲੀਅਨ ਪਾਰ ਹੋ ਜਾਣਾ ਵਾ ਜਿੱਚ ਲਾਲੀ ਅੰਗੜੀ ਪੜੰਗ ਕਰਦਾ।
ਹਾਂ,
ਇਹ ਜੰਗਲ, ਤੁਹਾਨੂੰ ਜੰਗਲ ਏਰੀਆ ਵਿਖਾ ਰਹੇ ਆ।
ਇਹ ਤੜਕਾ ਮਿਕਸ ਹੈ।
ਉਹ ਵੇਖੋ, ਉਹ ਨੀਲ ਗਾਈ, ਨੀਲ ਗਾਈ।
ਇਹ ਲਾਲੀ ਬਲੌਗ ਹੈ, ਲਾਲੀ ਬਲੌਗ।
ਓਏ, ਇੱਧਰ ਜਿੱਦਾਂ ਅੱਜ ਤੱਕ ਦੇ ਖਬਰਾਂ ਨਹੀਂ ਮਗਰ ਦੇਣ ਦਿੰਦੇ, ਉਹ ਹਿਸਾਬ ਇਹਦਾ ਹੀ, ਉਹੀ ਜੰਗਲ ਏਰੀਆ ਵਿਖਾ ਦੇਣੇ।
ਇਹ ਇਹ ਮੂਸਲ ਹੈ, ਇਹ ਦੇਖੋ ਮੂਸਲ ਕਿੱਡਾ ਸੋਹਣਾ ਲੰਘ ਕੇ ਗਿਆ।
ਮੂਸਲ
ਇਹ ਦੇਖੋ ਮੂਸਲ ਕਿੰਨਾ ਸੋਹਣਾ ਇਹ ਮੂਸਲ ਮੈਂ ਦੂੜੀ ਬੜੀ ਹੋਈ ਹੈ।
ਮੁਸ਼ਕਲ ਬੜੇ ਵਧੀਆ ਬਣਾਏ।
ਤੇ ਇਹ ਤੁਹਾਨੂੰ ਫੇਰ ਵਿਖਾਉਂਦੇ ਇੱਕ ਹੋਰ ਮੂਸਲ ਇੱਧਰੋਂ ਦੀ ਲਾਗੇ ਕਰਕੇ। ਆਹ ਦੇਖੋ ਕਿੰਨੀ ਲਾਈਨ ਲੱਗੀ ਮੂਸਲਾਂ ਦੀ।
ਓਏ ਆ ਮੂਸਲੀ ਹੋ।
ਆਹੋ, ਤੈਨੂੰ ਮੈਂ ਵਿਖਾਉਣਾ।
ਮੂਸਲੀ ਮੂਸਲ ਕਹਿ ਲਓ, ਮਤਲਬ ਇਹਨਾਂ ਦੇ ਮੂਸਲ ਹੀ ਆ, ਕਿਉਂਕਿ ਇਹਨਾਂ ਕੋਲ ਕਿੱਲੇ ਬਹੁਤ ਵੱਡੇ ਨੇ, ਕਿੱਲੇ ਮਤਲਬ ਏਕੜ ਜ਼ਮੀਨ ਬਹੁਤ ਛੋਟੀ ਛੋਟੀ ਆ।
ਕੱਢੇ ਨਹੀਂ ਜਾਂਦੇ।
ਤੇ ਕਿਉਂਕਿ ਇਹਨਾਂ ਬੱਕਰੀਆਂ ਰੱਖੀਆਂ, ਬੱਕਰੀਆਂ ਨੇ ਐਡੇ ਕੀ ਮੂਸਲ ਵਾਰਾ ਖਾਂਦੇ ਆ।
ਹੂੰ
ਦੇਖੋ,
ਆ ਵੇ ਲਾ ਰੋਡ ਵੇ,
ਬਹੁਤ ਸੋਹਣਾ ਏਰੀਆ ਹੈ, ਮਤਲਬ ਆਕਸ ਆਕਸੀਜਨ ਬਹੁਤ ਹੁੰਦੀ ਇੱਥੇ, ਆਕਸੀਜਨ, ਸ਼ਾਂਤੀ।
ਸ਼ਾਂਤੀ ਸ਼ਾਂਤੀ ਰੱਖ ਰੱਖੀ ਹੋਈ ਇਹਨਾਂ ਨੇ।
ਰੋਡ ਵੇ ਲਾ, ਘੈਂਟ ਹੀ ਇੱਧਰ ਰੋਡ ਤੇ ਪਿਆ।
ਇੱਧਰ ਵੇਖੋ, ਰੁੱਖਾਂ ਦੇ ਉੱਪਰ ਵੀ ਝੰਡੇ ਲੱਗੇ।
ਲਓ ਜੀ, ਵਾਹਿਗੁਰੂ ਕਰਾ ਕੇ ਜੋੜੇ ਜਮਾ ਤੇ ਕਰੋ ਦਰਸ਼ਨ ਪਟਨਾ ਸਾਹਿਬ, ਦਰਬਾਰ ਸਾਹਿਬ।